ਮੇਰੇ ਕੋਲੋਂ ਇੱਕ ਸਵਾਲ ਆ ਰਿਹਾ ਆ।
ਜੀ ਜੀ
ਹਾਂਜੀ, ਬਹੁਤ ਬਹੁਤ ਆਪਣੀ ਜਿਹੜੇ ਆ, ਹਾਂਜੀ, ਜਿਹੜੇ ਇੰਡੀਅਨ ਆਪਣੇ ਹੈਗੇ ਆ, ਕਮਿਊਨਿਟੀ ਦੇ ਹੈਗੇ ਆ, ਉਹਨਾਂ ਦੇ ਨਾ ਜਦੋਂ ਬੇਬੀ ਹੁੰਦਾ ਆ, ਠੀਕ ਹੈ ਜੀ, ਤੇ ਜਦੋਂ ਬੇਬੀ ਹੁੰਦਾ ਤੇ 100% ਉਹਨਾਂ ਨੂੰ ayuda ਲੱਗਦੀ ਲੱਗਦੀ ਆ, ਠੀਕ ਹੈ ਜੀ।
Common ਹੈ। ਜੀ। ਹੂੰ ਹੂੰ, ਜੀ।
ਇੱਕ ਤਾਂ ਹੋ ਗਈ ਆ maternidad, ਇੱਕ paternidad ਹੋ ਗਈ, ਜਿਹੜੀ ਕਿ ਇੱਕ ਮਾਂ ਨੂੰ ਲੱਗਣੀ ਹੈ ਤੇ ਪਿਓ ਨੂੰ ਲੱਗਣੀ ਆ, ਤੇ ਨਾਲ ਨਾਲ ਬੱਚੇ ਨੂੰ ਵੀ ਲੱਗਣੀ ਹੈ ਜੀ।
ਹਾਂ ਜੀ ਜੀ ਪਿਓ ਨੂੰ ਵੀ ਲੱਗਦੀ ਹੈ। ਬਿਲਕੁਲ ਸਹੀ, ਕਿਸੇ ਤਰੀਕੇ ਨਾਲ।
ਜੀ, ਇਹ ਜਿਹੜੀ ਆਪਾਂ ਗੱਲਾਂ ਕਰ ਰਹੇ ਹਾਂ ਜੀ, ਕੋਈ ਮਤਲਬ ਕਿ ਹਵਾਈ ਗੱਲਾਂ ਨਹੀਂ ਕਿ ਇੱਦਾਂ ਹੀ ਵੈਸੇ ਹੀ ਗੱਲਾਂ ਕਰ ਰਹੇ ਹਾਂ, ਕਿਉਂਕਿ ਉਸੇ ਕਮਿਊਨਿਟੀ ਹੈ ਜਿਹੜੀ ਨਾ, ਜਿਹੜੀ ਉਹਨਾਂ ਦੇ ਜਿਹੜੇ ਬੱਚੇ ਜਿਹੜੇ ਬਾਰਡਰ ਕ੍ਰੋਸ ਕਰਕੇ ਜਿਹੜੇ ਆ ਰਹੇ ਆ, ਤੇ ਉਹ ਜਿਹੜੇ ਆ ਉਹ ਜਿਹੜੇ ਮਿਨੋਰ ਆ, ਜਿਹੜੇ ਕਿ ਯਾਨੀ ਕਿ ਜਿਹੜੀ ਉਮਰ 18 ਸਾਲ ਤੋਂ ਘੱਟ ਹੈ, ਉਹਨਾਂ ਨੂੰ ਇੱਥੇ ਬੜੀਆਂ ਫੈਸਿਲਿਟੀਆਂ ਮਿਲਦੀਆਂ, ਪੈਸੇ ਬੜੇ ਮਿਲ ਰਹੇ ਉਹਨਾਂ ਨੂੰ।
ਜੀ। ਹੂੰ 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 ਹੂੰ। ਹਾਂ, ਮੈਂ ਰਾਈਟ ਹੈਗਾ। ਇਹਦੇ 'ਚ ਨਹੀਂ ਸੋਚਣਾ ਤੁਸੀਂ ਕਿ ਇਹ ਯਾਰ ਸਾਨੂੰ ਕਿ ਯਾਰ ਕੋਈ ਦੇਖੇਗਾ, ਮੈਂ ਕਿਉਂ ਜਾ ਰਿਹਾ। ਨਹੀਂ, ਤੁਹਾਡਾ ਰਾਈਟ ਹੈ। ਦਫ਼ਤਰ ਜਿਹੜੇ ਖੁੱਲ੍ਹੇ, ਆਫਿਸ ਜਿੰਨੇ ਖੁੱਲ੍ਹੇ ਹੋਏ ਆ ਨਾ ਮਦਦ ਦੇ ਜਾਂ ਗੌਰਮੈਂਟ ਨੇ ਖੋਲ੍ਹੇ, ਇਸੀ ਵਾਸਤੇ ਖੋਲ੍ਹੇ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਜਾ ਕੇ ਉਹਨਾਂ ਨੂੰ ਕੰਸਲਟ ਕਰੋ, ਉਹਨਾਂ ਕੋਲ ਜਾਓ ਅਤੇ ਦੱਸੋ ਆਪਣੀ ਪ੍ਰੋਬਲਮ, ਤਾਂ ਜਿਹੜੇ ਵੀ ਬੈਨੀਫਿਟ ਮਿਲਦੇ ਆ ਉਹ ਤੁਸੀਂ ਲਓ ਯਾਰ।
ਹਾਂਜੀ ਜੀ। ਤੇ ਇਹਦੇ ਵਿੱਚ ਹੋਰ ਬੈਨੀਫਿਟ ਕੀ ਮਿਲ ਸਕਦੇ ਆ ਜੀ? ਕਿੰਨੀ ਕੁ ਤੁਹਾਨੂੰ ਬੱਚੇ ਨੂੰ ਕਿੰਨੀ ਕੁ ayuda ਮਿਲਣੀ ਆ ਤੇ ਮਦਰ ਨੂੰ ਕਿੰਨੀ ਕੁ ਮਿਲ ਸਕਦੀ ਹੈ ਅਪਰੋਕਸੀਮੇਟਲੀ?
ਮੈਂ ਇੱਕ ਹੋਰ ਜ਼ਰੂਰੀ ਮੈਂ ਤੁਹਾਨੂੰ ਜਿਹੜੀ ਹੈ ਸੂਚਨਾ ਦੇਣੀ ਆਪਾਂ ਨਾ, ਇੱਕ ਖਾਣੇ ਦੀ ayuda ਹੈਗੀ ਹੈ, ਠੀਕ ਹੈ ਜੀ, ਉਹ ਬੱਚਿਆਂ ਵਾਲੇ ਨੂੰ ਵੀ ਹੈਗੀ ਹੈ।
ਜੀ, ਹਾਂਜੀ ਹਾਂਜੀ, ਬਿਲਕੁਲ ਜੀ। ਜੇਕਰ ਤੁਸੀਂ ਸਪੇਨ ਰਹਿੰਦੇ ਜਾਂ ਸਪੇਨ ਦੇ ਕਿਸੇ ਵੀ ਸ਼ਹਿਰ, ਜਿਵੇਂ ਕਿ ਬਾਰਸਲੋਨਾ ਹੋ ਗਿਆ, ਬਾਰਸਲੋਨਾ ਦੇ ਵਿੱਚ ਰਹਿੰਦੇ ਹੋ, ਬਹੁਤ ਸਾਰੇ ਇੱਦਾਂ ਦੇ ਜਿਹੜੀਆਂ ਫੈਮਲੀਆਂ ਹਨ ਜਿਨ੍ਹਾਂ ਨੂੰ ਇੱਥੇ ਦੇ ਰੂਲ ਵਗੈਰਾ ਕੁਛ ਪਤਾ ਨਹੀਂ, ਜਿਨ੍ਹਾਂ ਦੇ ਬੱਚੇ ਆ ਤੇ ਜਾਂ ਫਿਰ ਕੋਈ ਵੀ ਬੱਚਾ ਜਿਹੜਾ ਨੋਰਮਲ ਆ ਜਾਂ ਫਿਰ ਬੱਚਾ ਜਿਹੜਾ ਨੋਰਮਲ ਨਹੀਂ ਹੈਗਾ, ਤੇ ਉਹਨਾਂ ਨੂੰ ਇੱਥੇ ਦੀਆਂ ਜਿਹੜੀਆਂ ayuda, ਜਿਹੜੀ ਹੈਲਪ ਆ, ਜਿਹੜੀ ਸਰਕਾਰ ਵੱਲੋਂ, ਗੌਰਮੈਂਟ ਵੱਲੋਂ ਜਿਹੜੀਆਂ, ਜਿੱਦਾਂ ਕਿ ਰਾਸ਼ਨ ਪਾਣੀ ਦੀ ਹੋ ਗਈ ਹੈਲਪ ਜਾਂ ਫਿਰ ਪੈਸਿਆਂ ਦੀ ਹੈਲਪ ਹੋ ਗਈ, ਹੋਰ ਬੜੀਆਂ ਹੈਲਪਾਂ ਹਨ ਤੇ ਉਹ ਨਹੀਂ ਮਿਲਦੀਆਂ। ਉਸ ਦੇ ਬਾਰੇ ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ। ਤੇ ਮੇਰਾ ਨਾਮ ਹੈ ਸਾਹਿਲ ਸਿੰਘ ਤੇ ਅੱਜ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਜਸਪਾਲ ਸਿੰਘ ਜੀ। ਤੇ ਜਸਪਾਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਸਾਰਿਆਂ ਤੋਂ ਪਹਿਲੇ ਸਾਡੇ ਵੀਰ ਹੈਗੇ ਆ ਸਾਹਿਲ ਸਿੰਘ ਜੀ, ਇਹਨਾਂ ਦਾ ਧੰਨਵਾਦੀ ਹੈ ਕਿ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ ਅਤੇ ਇਹਨਾਂ ਦੇ ਸਟੂਡੀਓ 'ਚ ਆਏ ਅਤੇ ਕੁਛ ਕਹਿੰਦੇ ਸੀ ਤੁਹਾਡਾ ਐਗਜ਼ਾਮ ਲੈਣਾ ਅਤੇ ਅਸੀਂ ਆ ਗਏ ਹਾਂ।
ਸਤਿ ਸ਼੍ਰੀ ਅਕਾਲ ਜੀ। ਜੀ
ਅਤੇ ਹੁਣ ਐਗਜ਼ਾਮ ਕੀ ਦੇਣਾ ਇਹਨਾਂ ਨੇ ਸਾਡਾ ਕਰਵਾਉਣਾ ਅਤੇ ਤੁਹਾਡੇ ਸਾਹਮਣੇ ਜਿਹੜਾ ਹੈ ਆਪਾਂ ਜੋ ਵੀ ਹੋਏਗਾ ਸਾਹਮਣੇ ਰੱਖੀ ਜਾਣਗੇ, ਜੇ ਇਹ ਕੁਐਸਚਨ ਪੁੱਛਣਗੇ ਅਸੀਂ ਜੋ ਇਹਦੇ ਸਵਾਲ ਦੇ ਜਵਾਬ ਹੋਣਗੇ ਦੇਈ ਜਾਵਾਂਗੇ ਜੀ।
<laughs> ਜੀ।
ਅਤੇ thank you ਸਾਰਿਆਂ ਦਾ ਜਿਹੜੇ ਸਾਡੇ ਸਰੋਤਾਗਣ ਹੈਗੇ ਆ, ਵੀਰ ਭੈਣ ਭਰਾ ਸਾਡੀ ਆਵਾਜ਼ ਸੁਣ ਰਹੇ ਹੋ ਸਾਡੇ ਸਾਹਿਲ ਸਿੰਘ ਦੀ, ਧੰਨਵਾਦੀ ਉਹਨਾਂ ਸਾਰਿਆਂ ਦੇ ਫਿਰ।
ਜੀ ਜੀ। ਜਸਪਾਲ ਸਿੰਘ ਜੀ, ਅੱਜ ਆਪਾਂ ਗੱਲ ਕਰਾਂਗੇ ਬਹੁਤ ਸਾਰੀਆਂ ਫੈਮਿਲੀ ਜਿਹੜੀਆਂ ਗੌਰਮੈਂਟ ਵੱਲੋਂ ayuda ਹੁੰਦੀਆਂ, ਜਿਹੜੀਆਂ ਹੈਲਪ ਮਿਲਦੀ ਹੈ, ਬਹੁਤ ਤਰ੍ਹਾਂ ਦੀਆਂ ਹੈਲਪਾਂ ਉਹਨਾਂ ਤੋਂ ਦੂਰ ਹਨ ਤੇ ਉਹਨਾਂ ਨੂੰ ਪਤਾ ਨਹੀਂ ਅਸੀਂ ਕਿੱਦਾਂ ਲੈ ਸਕਦੇ ਹਾਂ ਤੇ ਉਹਨਾਂ ਦੇ ਕੀ ਰੂਲ ਰੈਗੂਲੇਸ਼ਨ ਆ।
ਹੂੰ ਹੂੰ
ਤੇ ਕਈ ਫੈਮਲੀਆਂ ਲੈ ਰਹੀਆਂ ਨੇ ayuda ਤੇ ਕਈ ਲੋਕੀ ਸ਼ਰਮ ਵੀ ਆਉਂਦੀ ਕਈ ਕਿ ਅਸੀਂ ਨਾ ਵੀ ayuda ਲੈਂਦੇ ਹਾਂ, ਸ਼ਾਇਦ ਅਸੀਂ ਵੀ ਸਾਡੇ ਤੇ ਕੋਈ ਅਹਿਸਾਨ ਕਰ ਰਿਹਾ।
ਜੀ ਜੀ ਬਿਲਕੁਲ ਬਿਲਕੁਲ। ਹਾਂ, ਸਾਨੂੰ ਕੋਈ ਕੀ ਕਹੇਂਗੇ। ਹਾਂ
ਪਰ ਇਹ ਤੁਹਾਡਾ ਰਾਈਟ ਹੈ ਤੁਹਾਡੇ।
ਹਾਂਜੀ, ਮੈਂ ਪਹਿਲੀ thank you ਤੁਹਾਡਾ ਸਾਹਿਲ ਜੀ, ਬਹੁਤ ਅੱਛਾ ਟੌਪਿਕ ਅੱਜ ਕੀਤਾ ਤੁਸੀਂ ਤਿਆਰ, ਤੇ ਮੈਂ ਤਿਆਰ ਕਰਕੇ ਚਲੋ ਨਹੀਂ ਆਇਆ, ਪਰ ਮੈਂ ਜਿਹੜਾ ਹੈਗਾ ਕੁਦਰਤੀ ਇਹ ਟੌਪਿਕ ਮਤਲਬ ਪੜ੍ਹਿਆ ਹੋਇਆ, ਸਟੱਡੀ ਕੀਤੀ ਹੋਈ, ਮੀਨ ਕਿ ਰੀਸੈਂਟਲੀ ਆਇਆ ਹੋਇਆ ਗਵਰਨਮੈਂਟ ਵੱਲੋਂ।
ਜੀ ਜੀ।
ਤੇ ਬਹੁਤ ਅੱਛੀ ਗੱਲ ਕੀਤੀ ਕਿ ਸਾਡੇ ਜਿਹੜੀ ਕਮਿਊਨਿਟੀ ਹੈ, ਖਾਸ ਕਰਕੇ ਇੰਡੀਅਨ, ਅਸੀਂ ਇਹਨਾਂ ਜਿਹੜੀਆਂ ਹੈਲਪਸ ਹੈਗੀਆਂ ਜਾਂ ਕੋਈ ਵੀ ਸਾਨੂੰ ਗੌਰਮੈਂਟ ਵੱਲੋਂ ਮਦਦ ਮਿਲਦੀ ਹੈ, ਹੈਲਪ ਮਿਲਦੀ ਹੈ, ਸਹਾਇਤਾ ਮਿਲਦੀ ਹੈ, ਅਸੀਂ ਉਹਦੇ ਤੋਂ ਦੂਰ ਰਹਿੰਦੇ ਕਿਉਂਕਿ ਸਾਨੂੰ ਨੌਲੇਜ ਹੀ ਨਹੀਂ ਹੁੰਦਾ ਹੈ।
ਬਿਲਕੁਲ।
ਠੀਕ ਹੈ ਨਾ, ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਪਾਉਂਦੇ, ਨਾ ਸਾਡੇ ਕੰਨਾਂ 'ਚ ਆਵਾਜ਼ ਹੁੰਦੀ ਹੈ। ਤੇ ਦੂਸਰੀ ਜਿੰਨੀਆਂ ਵੀ ਕਮਿਊਨਿਟੀਜ਼ ਹੈਗੀਆਂ ਨਾ, ਮੈਂ ਦੂਜੇ ਮੁਲਕਾਂ ਦੀਆਂ, ਉਹ ਬਹੁਤ ਹੀ ਇਹਨਾਂ ਚੀਜ਼ਾਂ ਦਾ ਫਾਇਦਾ ਲੈਂਦਾ।
ਹਾਂਜੀ ਹਾਂਜੀ।
ਤੇ ਇਹਦੇ 'ਚ ਮੈਂ ਇੱਕ ਤੁਹਾਨੂੰ ਗੱਲ ਕਰਨਾ ਚਾਹ ਰਿਹਾ ਸਾਰੇ ਵੀਰ ਭੈਣ ਭਰਾ, ਇਹ ਸਾਡਾ ਇੱਕ ਰਾਈਟ ਹੈਗਾ ਆ।
ਬਿਲਕੁਲ।
ਇਹ ਨਹੀਂ ਸੋਚਣਾ ਕਿ ਮੈਂ ਯਾਰ ਗੌਰਮੈਂਟ ਤੋਂ ਮਦਦ ਲੈ ਰਿਹਾ ਨਾ ਬੱਚਿਆਂ ਦੀ ਖਾਤਰ ਜਾਂ ਆਪਣਾ ਕਿਸੇ ਦੂਸਰੇ ਤਰੀਕੇ ਨਾਲ।
ਬਿਲਕੁਲ। ਜੀ ਜੀ।
ਤੁਸੀਂ ਕੋਈ ਬੁਰਾ ਕੰਮ ਨਹੀਂ ਕਰ ਰਹੇ ਹੋ, ਤੁਸੀਂ ਇੱਥੇ ਲੀਗਲ ਤਰੀਕੇ ਨਾਲ ਕੰਮ ਕਰ ਰਹੇ, ਤੁਹਾਡੇ ਰਾਈਟ ਬਣਦਾ ਹੈ।
ਬਿਲਕੁਲ।
ਅਗਰ ਨਹੀਂ ਵੀ ਮਿਲਦਾ ਹੈਗਾ ਤਾਂ ਵੀ ਤੁਸੀਂ ਜਾਓ, ਨਹੀਂ ਦਿੰਦੇ ਹੈ ਤੁਸੀਂ ਫਿਰ ਉਹਨਾਂ ਕੋਲ ਜਾਓ, ਨਹੀਂ ਦਿੰਦੇ ਆ ਫਿਰ ਸਾਡੇ ਵਰਗੇ ਨਾਲ ਮਿਲੋ, ਆਹ ਸਾਹਿਲ ਹੈਗੇ ਆ, ਇਹਨਾਂ ਨਾਲ ਕੰਟੈਕਟ ਕਰੋ।
ਜੀ ਜੀ। ਹਾਂਜੀ।
ਮੈਨੂੰ ਵੀ ਤੁਸੀਂ ਕਾਫੀ ਜਿਹੜੇ ਆ ਨਾ ਲੋਕੀ ਜਾਣਦੇ ਆ, ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਜਿੱਦਾਂ ਵੀ ਆਪਣੇ ਜਿਹੜਾ ਤੁਹਾਡਾ ਰਾਈਟ ਆ ਉਹਨੂੰ ਲਓ, ਇਹਦੇ 'ਚ ਕੋਈ ਸ਼ਰਮ ਕਰਨ ਵਾਲੀ ਗੱਲ ਨਹੀਂ ਹੈਗੀ ਆ।
ਬਿਲਕੁਲ ਬਿਲਕੁਲ। ਹਾਂਜੀ।
ਇਹ ਹੈਗਾ ਗੌਰਮੈਂਟ ਆਫ ਸਪੇਨ ਨੇ ਪ੍ਰੋਵਾਈਡ ਕੀਤਾ ਹੈ, ਇਹ ਹਰ ਬੰਦੇ ਦਾ ਰਾਈਟ ਹੈ, ਉਹ ਚਾਹੇ ਕਿਸੇ ਵੀ ਦੁਨੀਆ ਦੇ ਕਿਸੇ ਕੋਨੇ ਦਾ ਹੈਗਾ।
ਬਿਲਕੁਲ।
ਅਗਰ ਦੂਸਰੀ ਕਮਿਊਨਿਟੀਜ਼ ਉਹ ਫਾਇਦਾ ਲੈ ਰਹੇ ਹੈ ਜਾਂ ਗੌਰਮੈਂਟ ਦੇ ਲੈ ਰਹੇ, ਤੁਸੀਂ ਕਿਹੜਾ ਚੋਰੀ ਕਰ ਰਹੇ, ਕਿਸੇ ਦਾ ਬੁਰਾ ਕਰਨੇ ਹੋ, ਇਹ ਤੁਹਾਡਾ ਰਾਈਟ ਹੈਗਾ, ਠੀਕ ਹੈ, ਤਾਂ ਤੁਸੀਂ ਉਹਨੂੰ ਲਓ, ਇਹਦਾ ਆਪਣਾ ਸਾਰਿਆਂ ਦਾ ਜਿਹੜਾ ਫਾਇਦਾ ਲਓ, ਠੀਕ ਹੈ।
ਬਿਲਕੁਲ, ਮੈਂ ਇਹਦੇ ਵਿੱਚ ਹਾਂਜੀ, ਮੈਂ ਇਹਦੇ ਵਿੱਚ ਛੋਟੀ ਜਿਹੀ ਗੱਲ ਕਲੀਅਰ ਕਰਦਾ। ਦੇਖੋ, ਤੁਸੀਂ ਕਿਤੇ ਕੰਮ ਕਰਦੇ ਹੋ, ਤੁਸੀਂ ਟੈਕਸ ਪੇ ਕਰਦੇ ਹੋ।
ਜੀ ਜੀ। ਬਿਲਕੁਲ। ਬਿਲਕੁਲ ਬਿਲਕੁਲ।
ਜੇਕਰ ਤੁਸੀਂ ਟੈਕਸ ਪੇ ਕਰਦੇ ਹੋ ਕੰਮ ਕਰਦੇ ਹੋਏ, ਕਿ ਉਹ ਜਿਹੜਾ ਟੈਕਸ ਜਿਹੜਾ ਜਾ ਰਿਹਾ ਗੌਰਮੈਂਟ ਨੂੰ ਜਾ ਰਿਹਾ ਆ, ਕਿਉਂਕਿ ਤੁਸੀਂ ਟੈਕਸ ਥੋੜ੍ਹਾ ਬਹੁਤਾ ਨਹੀਂ ਟੈਕਸ ਪੇ ਕਰਦੇ ਹੋ, ਤੁਸੀਂ ਤਾਂ ਆਪਣੀ ਜਿਹੜੀ ਆ ਪੂਰੀ ਸੈਲਰੀ ਦੀ ਅੱਧੀ ਇਨਕਮ ਲਾ ਲਓ, ਉਹ ਤੁਸੀਂ ਜਿਹੜੀ ਆ ਗੌਰਮੈਂਟ ਨੂੰ ਦੇ ਰਹੇ ਹੋ।
ਬਿਲਕੁਲ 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 ਜੀ, ਬਹੁਤ ਪਰਸੈਂਟੇਜ।
ਜੇਕਰ ਤੁਸੀਂ ਹਾਂਜੀ, ਜੇਕਰ ਤੁਸੀਂ ਟੈਕਸ ਦੇ ਰਹੇ ਹੋ ਤੇ ਇਹਦਾ ਮਤਲਬ ਹੈ ਤੁਸੀਂ ਇਸ ਚੀਜ਼ ਦੇ ਬਿਲਕੁਲ ਹੱਕਦਾਰ ਹੋ ਕਿ ਤੁਸੀਂ ਵੀ ਗੌਰਮੈਂਟ ਤੋਂ ਹੈਲਪ ਲੈ ਸਕਦੇ ਹੋ, ਕਿਉਂਕਿ ਗੌਰਮੈਂਟ ਜੇ ਤੁਹਾਡੇ ਕੋਲ ਹੈਲਪ ਲੈਂਦੀ ਪਈ ਆ, ਹੈਲਪ ਦਾ ਮਤਲਬ ਕਿ ਤੁਹਾਡੇ ਕੋਲ ਟੈਕਸ ਲੈ ਰਹੀ ਹੈ, ਤੇ ਤੁਹਾਡਾ ਵੀ ਆਪਣਾ ਰਾਈਟ ਬਣਦਾ ਤੇ ਤੁਸੀਂ ਉਹਨਾਂ ਤੋਂ ਵੀ ਆਪਣੀ ਜੋ ਹੈਲਪਾਂ ਲੈ ਸਕਦੇ ਹੋ।
ਹਾਂ, ਇਹ ਹੈਲਪ ਦਾ ਜਿਹੜਾ ਹੈਗਾ ਗੌਰਮੈਂਟ ਆਪਣੀ ਜੇਬ ਤੋਂ, ਕੋਈ ਗੌਰਮੈਂਟ ਦੁਨੀਆ ਦੀ ਆਪਣੀ ਜੇਬ ਤੋਂ ਨਹੀਂ ਦਿੰਦੀ ਹੈਗੀ ਹੈ।
ਜੀ ਜੀ।
ਜਿੰਨੇ ਅਸੀਂ ਵਰਕਰ ਹੈਗੇ, ਜਿੰਨੇ ਅਸੀਂ ਕੰਮ ਕਰਦੇ, ਚਾਹੇ ਉਹ ਬਿਜ਼ਨਸ ਕਰ ਰਹੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੰਮ ਕਰ ਰਹੇ, ਗੌਰਮੈਂਟ ਉਹਨਾਂ ਤੋਂ ਟੈਕਸ ਲੈਂਦੀ ਹੈ, ਹੈ ਨਾ। ਅਤੇ ਗੌਰਮੈਂਟ ਕੀ ਕਰਦੀ ਹੈ ਜਦ ਉਹਦਾ ਨਾ ਕਦੇ ਕਦੇ ਹੁੰਦਾ ਨਾ, ਤੁਹਾਨੂੰ ਪਤਾ ਕਿ ਇਹ ਇੱਕ ਲਾਲਚ ਦੇ ਦਿੰਦੇ ਕਮਿਊਨਿਟੀ ਨੂੰ ਜਾਂ ਪਬਲਿਕ ਨੂੰ, ਹੈ ਨਾ।
ਬਿਲਕੁਲ ਜੀ।
ਅਤੇ ਉਹਦੇ 'ਚ ਹੁੰਦਾ ਕਿ ਇਹਨਾਂ ਕੋਲ ਪੈਸਾ ਤਾਂ ਬਹੁਤ ਹੁੰਦਾ ਗੌਰਮੈਂਟ ਕੋਲ, ਇਹ ਨਹੀਂ ਹੁੰਦਾ ਕਿ ਉਹਨਾਂ ਦੇ ਖਜ਼ਾਨੇ ਖਾਲੀ ਹੁੰਦੇ।
ਬਿਲਕੁਲ। ਬਿਲਕੁਲ।
ਅਤੇ ਕੁਛ ਕੁਛ ਹੁੰਦੇ ਬੰਦੇ ਅਤੇ ਉਹ ਦੇਖਦੇ ਯਾਰ ਚਲੋ ਪਬਲਿਕ ਨੂੰ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚੋਂ ਟੁਕੜਾ ਯਾਨੀ ਕਿ ਹਿੱਸਾ ਦੇ ਦਈਏ।
ਤੇ ਇਹ ਸਾਰਿਆਂ ਦਾ ਬਣਦਾ, ਤੁਹਾਡਾ ਰਾਈਟ ਹੈਗਾ, ਤੁਹਾਡੀ ਜੇਬ ਤੋਂ ਹੀ ਪੈਸਾ ਗਿਆ, ਉਹੀ ਤੁਹਾਨੂੰ ਵਾਪਸ ਮਿਲਣਾ ਤੇ ਤੁਹਾਡਾ ਬਿਲਕੁਲ ਰਾਈਟ ਹੈਗਾ। ਇਹਦੇ 'ਚ ਨਹੀਂ ਸੋਚਣਾ ਤੁਸੀਂ ਕਿ ਇਹ ਯਾਰ ਸਾਨੂੰ ਕਿ ਯਾਰ ਕੋਈ ਦੇਖੇਗਾ, ਮੈਂ ਕਿਉਂ ਜਾ ਰਿਹਾ। ਨਹੀਂ, ਤੁਹਾਡਾ ਰਾਈਟ ਹੈ। ਦਫ਼ਤਰ ਜਿਹੜੇ ਖੁੱਲ੍ਹੇ, ਆਫਿਸ ਜਿੰਨੇ ਖੁੱਲ੍ਹੇ ਹੋਏ ਆ ਨਾ ਮਦਦ ਦੇ ਜਾਂ ਗੌਰਮੈਂਟ ਨੇ ਖੋਲ੍ਹੇ, ਇਸੀ ਵਾਸਤੇ ਖੋਲ੍ਹੇ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਜਾ ਕੇ ਉਹਨਾਂ ਨੂੰ ਕੰਸਲਟ ਕਰੋ, ਉਹਨਾਂ ਕੋਲ ਜਾਓ ਤੇ ਦੱਸੋ ਆਪਣੀ ਪ੍ਰੋਬਲਮ, ਤਾਂ ਜਿਹੜੇ ਵੀ ਬੈਨੀਫਿਟ ਮਿਲਦੇ ਆ ਉਹ ਤੁਸੀਂ ਲਓ ਯਾਰ।
ਜੀ, ਚਲੋ ਤੁਹਾਡਾ ਟਾਈਮ ਜ਼ਿਆਦਾ ਵੇਸਟ ਨਾ ਕਰਦੇ ਹੋਏ ਅਸੀਂ ਟੌਪਿਕ 'ਤੇ ਗੱਲ ਕਰਦੇ ਹਾਂ ਅੱਗੇ। ਤੇ ਪਹਿਲੀ ਜਿਹੜੀ ਹੈਲਪ ਹੈ ਤੁਸੀਂ ਜਿਹੜੀ, ਜੇਕਰ ਤੁਸੀਂ ਸਪੇਨ ਦੇ ਵਿੱਚ ਆਉਂਦੇ ਹੋ, ਤੁਹਾਡੇ ਕੋਲ ਕੰਮ ਕਾਰ ਨਹੀਂ ਹੁੰਦਾ ਹੈ, ਤੁਹਾਡੇ ਕੋਲ ਬੱਚੇ ਆ, ਕਿ ਤੁਸੀਂ ਕਿਹੜੀ ਹੈਲਪ ਲੈ ਸਕਦੇ ਹੋ?
ਹਾਂਜੀ, ਮੈਂ ਇਹ ਵੀ ਦੱਸਣਾ ਬਹੁਤ ਵਧੀਆ, ਬਹੁਤ ਅੱਛਾ ਕੁਐਸਚਨ ਆ। ਸਾਰੇ ਤੋਂ ਪਹਿਲਾਂ ਥੋੜ੍ਹਾ ਈਜ਼ੀ ਲੱਗ ਰਿਹਾ ਮੈਨੂੰ ਕਿ ਕੁਐਸਚਨ ਦਾ ਹੱਲ ਜਿਹੜਾ, ਯਾਨੀ ਕਿ ਮੈਂ ਜਵਾਬ ਬਹੁਤ ਅੱਛੇ ਤਰੀਕੇ ਨਾਲ ਦਵਾਂਗਾ।
ਜੀ। ਜੀ।
ਜਿਹੜੇ ਵੀ ਕੰਮ ਕਰ ਰਹੇ ਹੈ ਨਾ, ਜਿਨ੍ਹਾਂ ਦੇ ਬੱਚੇ ਹੈਗੇ ਆ 1 ਸਾਲ ਤੇ, ਯਾਨੀ ਕਿ 0, ਯਾਨੀ ਕਿ ਜਿਹੜਾ ਬੱਚਾ ਜਨਮ ਲੈਣਾ ਤੇ 18 ਸਾਲ ਤੱਕ, ਇਹ ਜਿਹੜੀ ਹੈਗੀ ਆ ayuda ਯਾਨੀ ਕਿ ਹੈਲਪ ਗੌਰਮੈਂਟ ਨੇ ਪ੍ਰੋਵਾਈਡ ਕੀਤੀ ਹੈ। ਇਹ ਬਿਲਕੁਲ ਐਕਟਿਵ ਹੋ ਗਈ ਹੈ 1 ਆਫ ਜਨਵਰੀ ਤੋਂ, ਇਸ ਸਾਲ ਤੋਂ, ਤੇ ਸਾਰਿਆਂ ਦਾ ਹੱਕ ਬਣਦਾ 1 ਸਾਲ ਤੋਂ ਲੈ ਕੇ 18 ਸਾਲ ਤੱਕ ਜਿਹੜੇ ਵੀ ਬੱਚੇ ਹੈਗੇ ਆ, ਜਾਂ ਉਸ ਤੋਂ 1 ਸਾਲ ਤੋਂ ਥੱਲੇ ਵੀ ਹੈਗਾ, ਉਹਦਾ ਵੀ ਉਹ ਰਾਈਟ ਹੈਗਾ ਆ, ਠੀਕ ਹੈ, ਮਹੀਨੇ ਦੇ ਵਿੱਚ ਜਿਹੜਾ ਵੀ ਹੈਗਾ ਤੁਹਾਨੂੰ ਜਿਹੜਾ ਨਾਰਮਲੀ ਹੈ ਉਹ 200 ਯੂਰੋ ਪਰ ਮੰਥ ਜਿਹੜਾ ਉਹ ਮਿਲਣਾ ਹੈਗਾ ਆ।
ਬਿਲਕੁਲ ਬਿਲਕੁਲ।
ਤਾਂ ਤੁਸੀਂ ਇਹ ਸੋਚੋ, ਜਿਸ ਬੱਚੇ ਜਿਹੜਾ ਵੀ ਹੈਗਾ, ਅਗਰ ਸਾਡਿਆਂ ਹੱਕ ਹੈਗੇ ਆ, ਸਾਨੂੰ ਗੌਰਮੈਂਟ ਦੇ ਰਹੀ ਤਾਂ ਅਸੀਂ ਕਿਉਂ ਨਹੀਂ ਲਈਏ?
ਬਿਲਕੁਲ।
ਕਿਉਂ ਦੂਸਰੀ ਕਮਿਊਨਿਟੀ ਸਾਰੀ ਲੈ ਰਹੀ ਤਾਂ ਸਾਡੀ ਇੰਡੀਅਨ ਕਮਿਊਨਿਟੀ ਕਿਉਂ ਨਹੀਂ ਲੈਣੀ ਹੈ, ਹੈ ਨਾ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇਹਦੇ 'ਚ ਕੋਈ ਨਹੀਂ ਬੁਰਾਈ ਹੈ। ਹਾਂ, ਇੱਕ ਮੈਨੂੰ ਪਤਾ ਹੈਗਾ ਕਿ ਕੁਛ ਸਾਡੇ ਲੋਕੀ ਇੱਥੇ ਤੱਕ ਪਹੁੰਚਦੇ ਨਹੀਂ ਹੈ ਜਾਂ ਇਨਫੋਰਮੇਸ਼ਨ ਸਹੀ ਤਰੀਕੇ ਨਾਲ ਮਿਲਦੀ ਨਹੀਂ ਹੈ ਕਿ ਅਜੀ ਯਾਰ ਕੁਛ ਕਿਤੇ ਕਿਤੇ ਲੱਗੀ ਹੋਈ ਹੈ, ਯਾਨੀ ਕਿ ਗੌਰਮੈਂਟ ਵੱਲੋਂ ਸਾਨੂੰ ਮਦਦ ਮਿਲ ਰਹੀ ਹੈ।
ਬਿਲਕੁਲ ਬਿਲਕੁਲ।
ਅਤੇ ਕੋਸ਼ਿਸ਼, ਚਲੋ ਮੇਰੇ ਵਰਗੇ ਵੀ ਹੁੰਦੇ ਆ ਕਈ ਵਾਰ, ਅਤੇ ਉਹ ਵੀ ਬਾਹਰ ਰਹਿ ਜਾਂਦੇ ਇਹਨਾਂ ਚੀਜ਼ਾਂ ਤੋਂ, ਅਤੇ ਅਗਰ ਦੱਸੀਏ ਵੀ ਤਾਂ ਵੀ ਸਾਡੀ ਜਿਹੜੀ ਕਮਿਊਨਿਟੀ ਇਹਨਾਂ ਥੋੜ੍ਹਾ ਗੁਰੇਜ਼ ਕਰਦੀ ਹੈ ਨਾ ਕਿ ਯਾਰ ਅਸੀਂ ਕਰੀਏ, ਲੋਕਾਂ ਨੇ ਪਤਾ ਨਹੀਂ ਕੀ ਕਹਿਣਾ।
ਗੁਰੇਜ਼ ਕਰਦੀ ਹੈ, ਹਾਂਜੀ।
ਤੁਹਾਨੂੰ ਲੋਕਾਂ ਦਾ ਨਹੀਂ, ਅਗਰ ਲੋਕੀ ਦੇਖੋ ਤੁਹਾਡੀ ਸਿਚੁਏਸ਼ਨ ਹਰ ਫੈਮਿਲੀ ਨੂੰ ਆਪਣੇ ਬਾਰੇ 'ਚ ਆਪ ਪਤਾ ਹੈਗਾ, ਠੀਕ ਹੈ ਨਾ ਜੀ, ਵੀ ਸਾਡੀ ਕੀ ਸਿਚੁਏਸ਼ਨ।
ਬਿਲਕੁਲ ਬਿਲਕੁਲ।
ਅਗਰ ਤੁਹਾਨੂੰ ਕੋਈ ਚੀਜ਼ ਗੌਰਮੈਂਟ ਦੇ ਰਹੀ ਹੈ, ਲੈ ਲਓ, ਉਹ ਤੁਹਾਡਾ ਰਾਈਟ ਬਣਦਾ, ਇੱਕ ਫੰਡਾਮੈਂਟਲ ਰਾਈਟ ਹੈਗਾ ਤੁਹਾਡਾ।
ਹਾਂਜੀ।
ਤੁਸੀਂ ਇੱਥੇ ਕੰਮ ਕਰਦੇ ਹੋ, ਤੁਹਾਡੇ ਅਗਰ ਨਾ ਵੀ ਕੰਮ ਕਰਦੇ ਤਾਂ ਵੀ ਉਹਦੇ ਵਿੱਚ ਕਈ ਮਦਦਾਂ ਹੁੰਦੀਆਂ ਹਨ, ਅਤੇ ਉਹਦਾ ਤੁਸੀਂ ਉਹ ਲਓ ਯਾਰ, ਠੀਕ ਹੈ।
ਬਿਲਕੁਲ। ਬਿਲਕੁਲ ਬਿਲਕੁਲ। ਹਾਂਜੀ। ਜੇਕਰ ਤੁਸੀਂ ਮਤਲਬ ਸਪੇਨ ਦੇ ਵਿੱਚ ਆਉਂਦੇ ਹੋ ਤਾਂ ਥੋੜ੍ਹਾ ਟਾਈਮ ਹੋ ਗਿਆ, ਤੁਹਾਡੇ ਕੋਲ ਫੈਮਿਲੀ ਹੈ, ਤੁਹਾਨੂੰ ਕੰਮ ਨਹੀਂ ਮਿਲ ਰਿਹਾ ਹੈਗਾ ਅਤੇ ਤੁਹਾਨੂੰ ਥੋੜ੍ਹਾ ਸਰਵਾਈਵ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਅਤੇ ਤੁਸੀਂ ਇੱਥੇ ਦੀ ਜਿਹੜੇ ਆਫਿਸ, ਜਿਸ ਤਰ੍ਹਾਂ ਆਪਾਂ ਕਹਿ ਦਿਓ ਕਿ ਪੰਜਾਬੀ 'ਚ ਕਾਰੀਤਾਸ ਵਗੈਰਾ ਕਹਿ ਦਿੰਦੇ ਜਿਸ ਤਰ੍ਹਾਂ ਨਾ ਜੀ।
ਹੂੰ ਜੀ। ਹੂੰ ਹੂੰ। ਹਾਂ,
ਹਾਂ, ਪਰ ਉਹ ਜਿਹੜੇ ਆਫਿਸ ਹੁੰਦੇ, ਜਿਹੜੇ ਆਪਾਂ ਕਹਿੰਦੇ ਹਾਂ ਸਰਵਿਸਿਓ ਅਸਿਸਟੈਂਟ ਆ ਸੋਸ਼ਲ ਜਿਹੜੇ ਆਫਿਸ ਹੈ, ਉਹਨਾਂ ਦੇ ਕੋਲ ਤੁਸੀਂ ਜਾਣਾ ਹੈ।
ਉਹ ਹਾਂ,
ਜਾ ਕੇ ਤੁਸੀਂ ਥੋੜ੍ਹੀ ਜਿਹੀ ਆਪਣੀ ਸਿਚੁਏਸ਼ਨ ਜਿਹੜੀ ਆ ਦੱਸਣੀ ਆ ਵੀ ਹਾਂਜੀ ਅਸੀਂ ਇੱਦਾਂ ਆ ਵੀ ਸਾਡੇ ਕੋਲ ਪੇਪਰ ਵੀ ਹੈ ਨਹੀਂ ਉਹ ਅਤੇ ਸਾਡੇ ਕੋਲ ਕੰਮ ਵੀ ਘੱਟ ਆ ਅਤੇ ਸਾਡੇ ਕੋਲ ਬੱਚਾ ਵੀ ਹੈਗਾ ਕਿ ਤੁਸੀਂ ਕਿਸ ਤਰ੍ਹਾਂ ਦੀ ਸਾਡੀ ਹੈਲਪ ਕਰ ਸਕਦੇ ਹੋ। ਇਹ ਇੱਦਾਂ ਨਹੀਂ ਕਿ ਤੁਹਾਨੂੰ ਉਹ ਡਿਨਾਈਡ ਕਰ ਦੇਣਗੇ।
ਇਹ ਜਿਹੜਾ ਹੈਗਾ ਦਫ਼ਤਰ ਨਾ ਸਰਵਿਸ ਸੋਸ਼ਲ, ਇੱਕ ਅਜੰਤਾਮੈਂਟ ਆ, ਜਿੱਥੇ ਵੀ ਹੈਗੀ ਆ ਨਾ ਅਜੰਤਾਮੈਂਟ ਦੇ ਦਫ਼ਤਰ, ਉਹਨਾਂ ਨੇ ਇੱਕ ਇੱਕ ਦਫ਼ਤਰ ਹੈ, ਇਹਨਾਂ ਦਾ ਆਪਣਾ ਆਫਿਸ ਹੈਗਾ, ਉਹਨੂੰ ਆਪਾਂ ਕਹਿੰਦੇ ਸਰਵਿਸ ਸੋਸ਼ਲਿਸਟ, ਠੀਕ ਹੈ।
ਹਾਂਜੀ। ਬਿਲਕੁਲ।
ਸਰਵਿਸ ਸੋਸ਼ਲ ਦੇ ਅੰਦਰ ਇੱਕ ਹਰ ਫੈਮਿਲੀ ਨੂੰ ਅਗਰ ਤੁਹਾਨੂੰ ਕੋਈ ਪ੍ਰੋਬਲਮਸ ਹੈਗੀ, ਤੁਹਾਨੂੰ ਉੱਥੇ ਇੱਕ ਬੰਦਾ ਮਿਲਣਾ, ਜਾਂ ਜਨਾਨੀ ਹੋਵੇ ਚਾਹੇ ਬੰਦਾ ਹੋਵੇ ਨਾ, ਉਹਨੂੰ ਆਪਾਂ ਕਹਿੰਦੇ ਅਸਿਸਟੈਂਟ ਸੋਸ਼ਲ, ਠੀਕ ਹੈ।
ਹਾਂਜੀ। ਹਾਂਜੀ, ਹਾਂਜੀ।
ਅਸਿਸਟੈਂਟ ਸੋਸ਼ਲ ਜਿਹੜੇ ਆਪਣੇ ਸਾਹਿਲ ਸਾਹਿਬ ਨਾਲ ਗੱਲ ਕਰੀ ਕਿ ਜਿਹੜੇ ਆਪਣੇ ਇਲੀਗਲ ਇਮੀਗ੍ਰੈਂਟ ਵੀ ਹੈਗੇ, ਉਹਨਾਂ ਦੇ ਬੱਚੇ ਹੈਗੇ ਆ ਜਾਂ ਕੁਝ ਪ੍ਰੋਬਲਮਸ ਹੈਗੀਆਂ, ਉਹਨਾਂ ਪੂਰਾ ਰਾਈਟ ਨਹੀਂ ਹੈਗਾ, ਪਰ ਅਗਰ ਉਹਨਾਂ ਦੀ ਸਿਚੁਏਸ਼ਨ ਕਿਸੇ ਤਰੀਕੇ ਨਾਲ ਬਹੁਤ ਕਹਿੰਦੇ ਹਨ ਕਿ ਹਿਊਮੈਨਿਟੀ ਤੋਂ ਥੋੜ੍ਹਾ ਜਿਹਾ ਬਾਹਰ ਹੈਗੀ ਆ ਜਾਂ ਡਾਊਨ ਹੈਗੀ ਆ, ਤਾਂ ਵੀ ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਆਪਾਂ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਹੈ ਤੋਂ ਕੰਸਲਟ ਕਰਨ ਅਤੇ ਕੁਛ ਨਾ ਕੁਛ ਜਿਹੜਾ ਨਾ ਤੁਸੀਂ ਆਪਣੀ ਸਿਚੁਏਸ਼ਨ ਦੱਸਣਗੇ, ਤੁਹਾਡੇ ਬਾਰੇ 'ਚ ਸੋਚਣਗੇ ਪਹਿਲੇ।
ਬਿਲਕੁਲ ਜੀ। ਹਾਂਜੀ। ਬਿਲਕੁਲ।
ਇਹ ਨਹੀਂ ਕਿ ਤੁਸੀਂ ਕਹੇ ਤੁਹਾਨੂੰ ਉਹਨਾਂ ਨੇ ਫਟਾਫਟ ਯਾਨੀ ਕਿ ਜਲਦੀ ਤੋਂ ਜਲਦੀ ਤੁਹਾਨੂੰ ਕੋਈ ਚੀਜ਼ਾਂ ਦੇ ਦੇਣੀਆਂ, ਉਹਨਾਂ ਨੇ ਤੁਹਾਡੇ ਬਾਰੇ 'ਚ ਸੋਚਣਾ ਹੈ।
ਬਿਲਕੁਲ। ਇਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਕਲੀਅਰ ਕਰ ਦਈਏ, ਜੇਕਰ ਤੁਹਾਡਾ ਬੱਚਾ, ਤੁਸੀਂ ਆਪਣੇ ਬੱਚੇ ਨੂੰ 18 ਸਾਲ ਤੋਂ ਘੱਟ ਆ ਬੱਚਾ, ਜੇਕਰ ਉਹ ਕਿਸੇ ਵੀ ਤਰੀਕੇ ਦੇ ਨਾਲ ਯੂਰਪ ਦੇ ਵਿੱਚ ਐਂਟਰ ਹੋ ਜਾਂਦਾ ਹੈ, ਸਪੇਨ ਦੇ ਵਿੱਚ ਐਂਟਰ ਹੋ ਜਾਂਦਾ ਹੈ, ਠੀਕ ਹੈ ਜੀ, ਉਹਦੀ ਉਮਰ 18 ਸਾਲ ਤੋਂ ਘੱਟ ਆ ਤੇ ਗੌਰਮੈਂਟ ਵੱਲੋਂ ਉਹਨੂੰ ਹੈਲਪ ਜ਼ਰੂਰ ਮਿਲੇਗੀ, ayuda ਮਿਲੇਗੀ, ਸਕੂਲ ਦੀ ਪੜ੍ਹਾਈ ਹੋ ਗਈ, ਰਹਿਣ ਦਾ ਹੋ ਗਿਆ।
ਜੀ। ਹੂੰ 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 ਜੀ ਜੀ ਹਾਂ, ਇਹ ਬਿਲਕੁਲ ਠੀਕ। ਹਾਂ, ਅਗਰ ਬਿਨਾਂ ਫੈਮਿਲੀ ਤੋਂ ਆਇਆ ਨਾ, ਸਮਝ ਲਓ ਇੱਕ 18 ਸਾਲ ਤੋਂ ਬੱਚਾ, ਇਹਨੂੰ ਆਪਾਂ ਮਿਨੋਰ ਕਹਿੰਦੇ ਹੈ ਨਾ, ਕਿ 18 ਸਾਲ ਤੋਂ ਥੱਲੇ, ਤੇ ਉਹ ਜਿਹੜਾ ਅਗਰ ਉਹ ਕਿਸੇ ਫੈਮਿਲੀ ਨਹੀਂ ਹੈਗੀ ਇੱਥੇ ਕੁਛ, ਤਾਂ ਉਹ ਜਿਹੜੇ ਉਹਦੇ ਵਾਸਤੇ ਵੀ ਬਹੁਤ ਸਹੂਲਤਾਂ ਹੈਗੀਆਂ ਹੈ ਨਾ।
ਬਿਲਕੁਲ। ਹਾਂਜੀ। ਬਿਲਕੁਲ ਜੀ।
ਉਹਨੂੰ ਗੌਰਮੈਂਟ ਜਿਹੜੀ ਹੈਗੀ ਹੈ ਉਹਨੂੰ ਸਕੂਲ ਪ੍ਰੋਵਾਈਡ ਕਰਨਗੇ, ਉਹਨੂੰ ਰਹਿਣ ਦਾ ਜਿਹੜਾ ਹੈਗਾ ਅਰੇਂਜ ਕਰਨਗੇ, ਉਹਨੂੰ ਖਾਣ ਪੀਣ ਦਾ ਅਰੇਂਜ ਕਰਨਗੇ ਜਦ ਤੱਕ ਉਹ 18 ਸਾਲ ਦਾ ਪੂਰਾ ਨਹੀਂ ਹੁੰਦਾ।
ਬਿਲਕੁਲ। ਬਿਲਕੁਲ ਜੀ।
ਤੋ ਬਿਲਕੁਲ ਇਹ ਵੀ ਇੱਕ ਬਹੁਤ ਅੱਛੀ ਓਪਰਚੁਨਿਟੀ ਅਗਰ ਸਾਡੇ ਕਿਸੇ, ਹਾਂ, ਕੁਛ ਪੈਸੇ ਯਾਨੀ ਕਿ ਜਿਹਨੂੰ ਆਪਾਂ ਪੋਕਿਟ ਮਨੀ ਯਾਨੀ ਕਿ ਜੇਬੀ ਖਰਚਾ ਆਪਾਂ ਪੰਜਾਬੀ 'ਚ ਕਹਿੰਦੇ ਆਪਾਂ, ਅਤੇ ਉਹ ਦਿੰਦੇ ਹਾਂ, ਅਤੇ ਫਿਰ ਉਹ ਵੀ ਇੱਕ ਬਹੁਤ ਅੱਛਾ ਓਪਰਚੁਨਿਟੀ ਯਾਨੀ ਕਿ ਮੌਕਾ ਹੈਗਾ, ਯਾਨੀ ਕਿ ਆਪਣੇ ਬੱਚੇ ਜਿਹੜਾ ਵੀ ਆ ਜਾਂਦਾ ਹੈ ਨਾ ਕਿਸੇ ਵੀ ਤਰੀਕੇ ਨਾਲ।
ਤੇ ਨਾਲੋਂ ਨਾਲ ਪੈਸੇ ਵੀ ਮਿਲਣਗੇ। ਬਿਲਕੁਲ ਜੀ। ਬਿਲਕੁਲ। ਜੀ, ਜੀ। ਜੀ, ਜੀ। ਇਹ ਜਿਹੜੀ ਆਪਾਂ ਗੱਲਾਂ ਕਰ ਰਹੇ ਹਾਂ, ਇਹ ਕੋਈ ਮਤਲਬ ਕਿ ਹਵਾਈ ਗੱਲਾਂ ਨਹੀਂ ਕਿ ਇੱਦਾਂ ਹੀ ਵੈਸੇ ਹੀ ਗੱਲਾਂ ਕਰ ਰਹੇ ਹਾਂ, ਕਿਉਂਕਿ ਉਸੇ ਕਮਿਊਨਿਟੀ ਹੈ ਜਿਹੜੀ ਨਾ, ਜਿਹੜੀ ਉਹਨਾਂ ਦੇ ਜਿਹੜੇ ਬੱਚੇ ਜਿਹੜੇ ਬਾਰਡਰ ਕ੍ਰੋਸ ਕਰਕੇ ਜਿਹੜੇ ਆ ਰਹੇ ਆ, ਤੇ ਉਹ ਜਿਹੜੇ ਆ ਉਹ ਜਿਹੜੇ ਮਿਨੋਰ ਆ, ਜਿਹੜੇ ਕਿ ਯਾਨੀ ਕਿ ਜਿਹੜੀ ਉਮਰ 18 ਸਾਲ ਤੋਂ ਘੱਟ ਹੈ, ਉਹਨਾਂ ਨੂੰ ਇੱਥੇ ਬੜੀਆਂ ਫੈਸਿਲਿਟੀਆਂ ਮਿਲਦੀਆਂ, ਪੈਸੇ ਬੜੇ ਮਿਲ ਰਹੇ ਉਹਨਾਂ ਨੂੰ।
ਜੀ। ਹੂੰ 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 ਹੂੰ। ਹਾਂ, ਮੈਂ ਦੱਸਦਾ ਕਿ ਕੁਛ ਜਿਹੜੀਆਂ ਦੂਸਰੀਆਂ ਕਮਿਊਨਿਟੀ ਹੈਗੀਆਂ, ਸਾਡੇ ਸਾਹਿਲ ਸਿੰਘ ਨੇ ਬਹੁਤ ਅੱਛਾ ਦੱਸਿਆ, ਅਤੇ ਉਹ ਕੀ ਕਰਦੇ, ਉਹਨਾਂ ਨੇ ਇੱਕ ਟਰੈਂਡ ਹੀ ਬਣਾ ਲਿਆ ਕਿ ਆਪਾਂ ਆਪਣੇ ਬੱਚੇ ਨੂੰ ਕਿੱਦਾਂ ਸੈਟਲ ਕਰਨਾ ਹੈ ਨਾ।
ਜੀ, ਜੀ। ਬਿਲਕੁਲ।
ਇਹ ਇੱਕ ਬਹੁਤ ਅੱਛਾ ਇਹਨਾਂ ਨੇ ਗੱਲ ਕੀਤੀ ਹੈ ਸਾਹਿਲ ਸਿੰਘ ਨੇ ਕਿ ਉਹ ਕੀ ਕਰ ਉਹਨਾਂ ਨੇ ਟਰੈਂਡ ਬਣਾ ਲਿਆ ਕਿ ਅਸੀਂ ਕੀ ਕਰਨਾ।
ਬਿਲਕੁਲ।
ਉਹਨਾਂ ਦਾ ਜਿਹੜਾ ਇਸ ਗੌਰਮੈਂਟ ਯਾਨੀ ਸਪੇਨ ਗੌਰਮੈਂਟ ਦਾ ਜਾਂ ਯੂਰਪ ਦਾ ਇੱਕ ਕਾਨੂੰਨ ਹੈਗਾ ਆ, ਅਤੇ ਉਹਦੇ ਵਿੱਚ ਜਿਹੜਾ ਲੋਕੀ ਉਹਦਾ ਮਤਲਬ ਫਾਇਦਾ ਲੈ ਰਿਹਾ, ਉਹ ਬੱਚੇ ਨੂੰ ਜਿਸ ਜਿਸ ਮਰਜ਼ੀ ਤਰੀਕੇ ਨਾਲ ਹੈਗਾ ਉਹਨੂੰ ਐਂਟਰ ਕਰਵਾ ਦਿੰਦੇ, ਜਿੱਦਾਂ ਵੀ ਹੁੰਦਾ ਤੁਹਾਨੂੰ ਪਤਾ ਹੀ ਹੈ, ਬਾਈ ਹੁੱਕ ਐਂਡ ਬਾਈ ਕੁੱਕ ਜਿਹੜੇ ਵੀ ਤਰੀਕੇ ਹੈਗੇ ਆ।
ਬਿਲਕੁਲ। ਹਾਂਜੀ, ਹਾਂਜੀ।
ਤੋ ਇੱਥੇ ਆ ਕੇ ਫਿਰ ਉਹ ਜਿਹੜਾ ਸਟੱਡੀ ਮਿਲ ਰਹੀ ਹੈ ਉਹਨੂੰ ਸੈਂਟਰ 'ਚ ਰੱਖਣਗੇ ਆਪਣੇ, ਮਤਲਬ ਸੈਂਟਰ ਦਾ ਮਤਲਬ ਹੁੰਦਾ ਕਿ ਉਹ ਗੌਰਮੈਂਟ ਦਾ ਇੱਕ ਘਰ ਹੁੰਦਾ ਹੈ, ਠੀਕ ਹੈ ਨਾ, ਉਹਦੇ ਬੱਚੇ ਰੱਖੇ ਹੁੰਦੇ ਤਾਂ ਉੱਥੇ ਬਹੁਤ ਸਹੂਲਤਾਂ ਹੁੰਦੀਆਂ ਬੱਚਿਆਂ ਨੂੰ, ਹੈ ਨਾ।
ਬਿਲਕੁਲ। ਹਾਂਜੀ।
ਕੋਈ ਐਸਾ ਘਰ ਤੋਂ ਯਾਨੀ ਕਿ ਅਸੀਂ ਆਪਣੇ ਕਹੀਏ ਤੇ ਸਾਡੇ ਤੋਂ ਵਧੀਆ ਉੱਥੇ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਹੈ ਨਾ। ਟਾਈਮ ਟੂ ਟਾਈਮ ਹਰ ਚੀਜ਼ ਹੈ, ਕੱਪੜਾ ਦੇਣਾ, ਜੋ ਵੀ ਉਹਨੇ ਜ਼ਰੂਰਤਾਂ ਪੂਰੀਆਂ ਕਰਨੇ, ਹੈ ਨਾ, ਅਤੇ ਕੁਛ ਪੈਸੇ ਵੀ ਉਹਨਾਂ ਨੂੰ ਦਿੰਦੇ ਹੈ ਨਾ ਹਰ ਮਹੀਨੇ, ਹੈ ਨਾ।
ਬਿਲਕੁਲ। ਬਿਲਕੁਲ। ਜੀ, ਜੀ।
ਅਤੇ ਉਹ ਸਟੱਡੀ ਵੀ ਕਰਦੇ ਤਾਂ ਬੱਚਾ ਜਦ ਕਹਿੰਦੇ ਨਾ ਇੱਥੇ ਆ ਕੇ ਫਰੀ ਆਫ ਚਾਰਜ ਰਹਿਣਾ, ਸਟੱਡੀ ਕਰਨਾ, ਤਾਂ ਉਹਦਾ ਜਿਹੜਾ ਹੈਗਾ ਫਿਊਚਰ ਬਰਾਈਟ ਹੈਗਾ।
ਬਿਲਕੁਲ, ਬਿਲਕੁਲ। ਹਾਂਜੀ।
ਕੁਛ ਕਮਿਊਨਿਟੀ ਜਿਹੜੀ ਹੈ, ਕੁਛ ਕੰਟਰੀ ਹੈਗੇ ਆ, ਉਹ ਬੜੇ ਮਤਲਬ ਹੈਗੇ ਬੈਕਵਰਡ ਆਪਾਂ ਕਹਿ ਲਈਏ ਹਨ, ਹੈਗੇ ਆ ਸਟਿਲ ਹਾਲੇ।
ਬਿਲਕੁਲ।
ਅਤੇ ਉਹ ਜਿਹੜਾ ਖਾਸ ਕਰਕੇ ਇਹਨਾਂ ਲਈ ਚਲੋ ਸਾਡੇ ਆਪਣਾ ਜਿਹੜਾ ਮੁਲਕ ਦੇਸ਼ ਹੈਗਾ ਆ, ਉਹਦੀ ਇੱਕ ਆਪਣੀ ਇਮੇਜ ਹੈਗੀ ਆ, ਐਜੂਕੇਸ਼ਨ ਸਟੈਂਡਰਡ ਬਹੁਤ ਅਪ ਹੈਗਾ।
ਜੀ। ਬਿਲਕੁਲ। ਹਾਂਜੀ।
ਚਲੋ thanks ਹੈ ਸਾਡੀ ਗੌਰਮੈਂਟ ਦਾ, ਸਾਡੇ ਸਾਰੇ ਭੈਣ ਭਰਾ ਦਾ ਜਿਨ੍ਹਾਂ ਨੇ ਮਤਲਬ ਦੇਸ਼ ਨੂੰ ਉੱਪਰ ਆਉਣ ਦੇ ਕਰ ਰਹੇ ਹੈ, ਤਾਂ ਧੰਨਵਾਦ ਸਾਰਿਆਂ ਦਾ ਉਹਨਾਂ ਦਾ।
<chuckles> ਜੀ।
ਬਟ ਇਹ ਹੈ ਕਿ ਤੁਸੀਂ ਵੀ ਇਸ ਜਿਹੜੀ ਹੈਗੀ ਆ ਵਿੱਚ ਜਾਣੀ ਕਿ ਹੈਲਪ ਦਿੰਦੀ ਹੈ ਗੌਰਮੈਂਟ, ਉਹਦਾ ਫਾਇਦਾ ਲੈ ਲਓ ਜਿਹੜੇ ਇੱਥੇ ਪਹੁੰਚੇ। ਇਹ ਨਹੀਂ ਕਿ ਉਹਨਾਂ ਵਾਂਗੂ ਆਪਾਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਕਰੀਏ, ਕਿਉਂਕਿ ਸਾਡਾ ਲਾਈਫ ਸਟਾਈਲ, ਸਾਡੀ ਥਿੰਕਿੰਗ ਡਿਫਰੈਂਟ, ਸਾਡਾ ਆਪਣਾ ਇੱਕ ਏਮ ਡਿਫਰੈਂਟ ਹੁੰਦਾ ਇਹਨਾਂ ਲੋਕਾਂ ਨਾਲੋਂ।
ਬਿਲਕੁਲ। ਜੀ, ਜੀ।
ਤੋ ਜਿਹੜਾ ਮਜਬੂਰੀ 'ਚ ਆ ਗਿਆ ਜਾਂ ਬਾਈ ਕਿੱਦਾਂ ਵੀ ਹੈ ਨਾ, ਉਹਦੇ ਵਾਸਤੇ ਇਹ ਇੱਕ।
ਬਿਲਕੁਲ, ਬਿਲਕੁਲ। ਇਹਦੇ ਵਿੱਚ ਨਾ ਜੀ ਮੇਰੇ ਕੋਲੋਂ ਇੱਕ ਸਵਾਲ ਆ ਰਿਹਾ ਆ।
ਜੀ ਜੀ ਬੋਲੋ।
ਹਾਂਜੀ, ਬਹੁਤ ਬਹੁਤ ਆਪਣੀ ਜਿਹੜੇ ਆ, ਹਾਂਜੀ, ਜਿਹੜੇ ਇੰਡੀਅਨ ਆਪਣੇ ਹੈਗੇ ਆ, ਕਮਿਊਨਿਟੀ ਦੇ ਹੈਗੇ ਆ, ਉਹਨਾਂ ਦੇ ਨਾ ਜਦੋਂ ਬੇਬੀ ਹੁੰਦਾ ਆ, ਠੀਕ ਹੈ ਜੀ, ਤੇ ਜਦੋਂ ਬੇਬੀ ਹੁੰਦਾ ਤੇ 100% ਉਹਨਾਂ ਨੂੰ ayuda ਲੱਗਦੀ ਲੱਗਦੀ ਆ, ਠੀਕ ਹੈ ਜੀ।
ਕਾਮਨ ਹੈ। ਜੀ। ਹੂੰ ਹੂੰ ਜੀ। ਹੂੰ ਹੂੰ
ਇੱਕ ਤਾਂ ਹੋ ਗਈ ਆ maternidad, ਇੱਕ paternidad ਹੋ ਗਈ, ਜਿਹੜੀ ਕਿ ਇੱਕ ਮਾਂ ਨੂੰ ਲੱਗਣੀ ਹੈ ਤੇ ਪਿਓ ਨੂੰ ਲੱਗਣੀ ਆ, ਤੇ ਨਾਲ ਨਾਲ ਬੱਚੇ ਨੂੰ ਵੀ ਲੱਗਣੀ ਹੈ ਜੀ।
ਹਾਂ ਜੀ ਜੀ ਪਿਓ ਨੂੰ ਵੀ ਲੱਗਦੀ ਹੈ। ਬਿਲਕੁਲ ਸਹੀ ਕਹਿ ਰਹੇ, ਬਹੁਤ ਐਗਜ਼ੈਕਟਲੀ ਠੀਕ ਹੈ।
ਤੇ ਹਾਂਜੀ, ਇਹ ਤੁਸੀਂ ਮੈਨੂੰ ਕਲੀਅਰ ਕਰੋ ਵੀ ਇਹ ਜਿਹੜੀ ਆ ayuda ਕਿਸ ਤਰ੍ਹਾਂ ਲੈ ਸਕਦੇ ਆ?
ਇਹ ਜਿਹੜੀ ਹੈਗੀ ayuda ਜਿਹੜੀ ਹੈ, ਦੇਖੋ ਹੁਣ ਇੱਕ ਮਤਰਨੀ ਅਗਰ ਉਹ ਕੰਮ ਕਰਦੀ ਸੀ ਮਾਂ, ਹੈ ਨਾ, ਯਾਨੀ ਕਿ ਜਿਹੜੀ ਮਾਂ ਬਣੀ ਹੋਈ ਹੈ ਕੰਮ ਕਰਦੀ ਸੀਗੀ, ਬਾਪ ਵੀ ਕੰਮ ਕਰਦਾ ਹੈ ਨਾ, ਠੀਕ ਹੈ ਜੀ, ਅਤੇ ਬੱਚਾ ਤਾਂ ਆਪੇ ਹੈਗਾ।
ਹਾਂਜੀ। ਬਿਲਕੁਲ। ਬਿਲਕੁਲ।
ਗੌਰਮੈਂਟ ਵੱਲੋਂ ਇੱਕ ਜਿਹੜਾ ਹੈਗਾ ਕਈ ਵਾਰ ਇਹ ਬੰਦ ਵੀ ਕਰ ਦਿੰਦੇ, ਖਿਆਲ ਕਰਿਓ ਬੱਚੇ ਵਾਲੀ ਮੈਂ ਦੱਸਣ ਲੱਗਿਆ ਹੈ ਨਾ, ਵਿੱਚ ਬੰਦ ਵੀ ਕਰ ਦਿੱਤੀ ਸੀ।
ਹਾਂਜੀ, ਹਾਂਜੀ।
ਪਹਿਲਾਂ ਸੀ ਤਕਰੀਬਨ 2500 ਯੂਰੋ ਬੱਚੇ ਨੂੰ ਦੇ ਦਿੰਦੇ ਸੀ ਜਦ ਨਿਊ ਬੋਰਨ ਹੁੰਦਾ ਬੇਬੀ, ਹੈ ਨਾ, ਅਤੇ ਉਹਦੇ ਚਲੋ ਮਤਰਨੀਦਾਦ ਹੀ ਕਹਿ ਲਓ, ਜਨਾਨੀ ਕੰਮ ਕਰਦੀ ਨਹੀਂ ਕਰਦੀ, ਇੰਨਾ ਹੀ ਮਿਲ ਜਾਂਦਾ ਸੀ, ਫਿਕਸ ਸੀ, ਹੈ ਨਾ।
ਅੱਛਾ ਜੀ। ਬਿਲਕੁਲ। ਬਿਲਕੁਲ, ਹਾਂਜੀ, ਹਾਂਜੀ।
ਹੁਣ ਜਿਹੜਾ ਹੈ ਇਹਨਾਂ ਨੇ ਡਿਫਰੈਂਟ ਕੀਤਾ ਹੈ, ਅਤੇ ਅਗਰ ਮਾਂ ਜਿਹੜੀ ਹੈਗੀ ਬੱਚੇ ਦੀ, ਉਹ ਕੰਮ ਕਰਦੀ, ਉਹਨੂੰ ਜਿਹੜੀ ਸੈਲਰੀ ਯਾਨੀ ਕਿ ਉਹ ਮਿਲੇਗੀ।
ਅੱਛਾ ਜੀ। ਮਿਲ ਗਈ ਹੈ।
ਜਿਹੜੇ ਅੱਛਾ ਬਾਪ ਹੈਗਾ, ਜਿੰਨੇ ਉਹਨੇ ਤਕਰੀਬਨ 4 ਮੰਥ 4 ਮੰਥਸ ਜਿਹੜੇ ਨਾ 4 ਮਹੀਨੇ ਦਾ ਉਹਨੂੰ ਪਤਰਨੀਦਾਦ ਦੀ ਛੁੱਟੀ ਮਿਲਦੀ, ਪਲੱਸ ਜਿਹੜਾ ਜਿੱਥੇ ਵੀ ਕੰਮ ਕਰਦਾ ਹੀ ਹੈ ਉਹ ਪੈਸੇ ਮਿਲਦੇ।
ਹਾਂਜੀ, ਬਿਲਕੁਲ, ਹਾਂਜੀ, 4 ਮਹੀਨੇ ਦਾ। ਪੈਸੇ।
ਇਹ ਜਿਹੜਾ ਹੈ ਸਾਰਾ ਜਿਹੜਾ ਹੈਗਾ ਡਿਪਾਰਟਮੈਂਟ ਆਪਣਾ ਸੁਗਰੀਦਾਦ ਸੋਸ਼ਲ ਦਾ।
ਅੱਛਾ, ਇਹਦੇ ਬੱਚੇ ਨੂੰ ਕਿੰਨੀ ਮਿਲਦੀ ਫਿਰ ਨਾਲ?
ਐਗਜ਼ੈਕਟਲੀ ਮੈਂ ਕਹਿ ਨਹੀਂ ਸਕਦਾ ਕਿਉਂਕਿ ਅਪ ਡਾਊਨ ਹੁੰਦੀ ਹੈ, ਮੈਂ ਦੱਸ ਦੂੰਗਾ ਅਤੇ ਉਹਨਾਂ ਨੂੰ ਨਾ ਮਿਲੇ ਤਾਂ ਉਹਨਾਂ ਨੂੰ।
ਹਾਂਜੀ। 100 ਤੋਂ ਲੈ ਕੇ 200 ਯੂਰੋ ਤੱਕ ਤਾਂ ਹੈ 2 ਸਾਲ ਦੀ।
ਹਾਂ 200, ਹਾਂਜੀ ਹਾਂਜੀ ਬਿਲਕੁਲ 2 ਸਾਲ ਤੱਕ ਹੈਗੀ ਹੈ।
2 ਸਾਲ ਤੱਕ ਤਾਂ ਹੈ। ਹਾਂਜੀ, ਹਾਂਜੀ।
ਯੈਸ, ਅਪਰੋਕਸੀਮੇਟਲੀ 200 ਯੂਰੋ ਤੁਸੀਂ ਹੁਣ ਮੈਂ ਦੱਸ ਰਿਹਾ ਜਿਹੜਾ ਪ੍ਰੈਜ਼ੈਂਟ ਹੈਗਾ ਉਹ ਉਹਨੂੰ ਮਿਲ ਜਾਣੇ।
ਹਾਂਜੀ, ਹਾਂਜੀ। ਪਰ ਕਈਆਂ ਦੀ ਡਿਨਾਈਡ ਹੋ ਜਾਂਦੀ ਆ, ਅਪਰੂਵ ਨਹੀਂ ਹੁੰਦੀ, ਉਹਦਾ ਕਾਰਨ ਕੀ ਹੈ?
ਹਾਂ, ਉਹਦੇ ਕਾਰਨ ਇਹ ਹੁੰਦਾ ਕਿ ਉਹ ਸਾਰਾ ਜਿਹੜੀ ਗੌਰਮੈਂਟ ਹੈ ਉਹਦੇ ਕੋਲ ਸਾਡਾ ਸਾਰਾ ਚਿੱਠਾ, ਯਾਨੀ ਕਿ ਕਹਿ ਸਕਦੇ ਆਪਾਂ, ਹਾਂ, ਇਨਕਮ ਹੈਗੀ ਹੈ, ਹੈ ਨਾ, ਸਾਰੇ ਕੀ ਸਿਚੁਏਸ਼ਨਸ ਹੈਗੀਆਂ, ਉਹ ਸਾਰਾ ਉਹਨਾਂ ਕੋਲ ਸਾਰਾ ਹੁੰਦਾ।
ਇਨਕਮ ਜਿਹੜੀ ਆਪਣੀ। ਹਾਂਜੀ, ਹਾਂਜੀ।
ਤਾਂ ਉਹ ਕੀ ਕਰਦੇ, ਉਹ ਮਾਰ ਕੇ ਦੇਖ ਲੈਂਦੇ ਹੈ ਨਾ, ਅਤੇ ਤੁਹਾਡਾ ਕੀ ਹੈਗਾ, ਤੁਸੀਂ ਇਸ ਕਾਨੂੰਨ ਦੇ ਵਿੱਚ ਆਉਂਦੇ ਹੋ, ਕਿਉਂਕਿ ਕਈ ਵਾਰ ਹੁੰਦਾ ਕਿ ਲਿਮਿਟ ਰੱਖੀ ਹੁੰਦੀ ਹੈ ਕਿ ਤੁਹਾਡੀ ਇਨਕਮ ਐਨੂਅਲੀ ਇੰਨੀ ਹੈ, ਸਾਲ ਦੇ ਵਿੱਚ ਇੰਨੀ ਹੈਗੀ ਹੈ ਨਾ, ਤੇ ਉਹ ਅਗਰ ਇਸ ਤੋਂ ਉੱਪਰ ਹੈਗੀ ਹੈ, ਤੁਹਾਨੂੰ ਨਹੀਂ ਮਿਲਣਾ, ਚਾਹੇ 1 ਯੂਰੋ ਉੱਪਰ ਹੋ ਗਿਆ, you are out of that, ਯਾਨੀ ਕਿ ਤੁਹਾਨੂੰ ਨਹੀਂ ਮਿਲਣੀ ਹੈ ਨਾ।
ਬਿਲਕੁਲ। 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 ਬਿਲਕੁਲ, ਜੀ ਤੁਹਾਨੂੰ
ਤੇ ਅਗਰ ਇੱਕ ਘੱਟ ਹੈਗਾ ਤਾਂ ਉਹਨੂੰ ਜਿਹੜੀ ਹੈਗੀ ਆ ਉਹ 200, 400, ਜੋ ਵੀ ਉਹਨਾਂ ਦੀ ਹੈਗੀ ਲਿਮਟ, ਉਹ ਤੁਹਾਨੂੰ ਮਿਲ ਜਾਣੀ।
ਹਾਂਜੀ, ਜੇਕਰ ਤੁਹਾਨੂੰ ਨਾ ayuda ਤੁਸੀਂ ਅਪਲਾਈ ਕਰਦੇ ਹੋ ਬੱਚੇ ਵਾਸਤੇ, ਜੇ ਡਿਨਾਈਡ ਹੋ ਜਾਂਦੀ ਆ, ਇਹਦਾ ਮਤਲਬ ਇਹ ਹੈ ਕਿ ਤੁਹਾਡੀ ਉਹ ਇਨਕਮ ਤੇ ਡਿਪੈਂਡ ਕਰਦਾ ਕਿ ਤੁਸੀਂ ਜਿਹੜੀ ਤੁਹਾਡੀ ਨੋਮੀਨਾ ਆ, ਉਹ ਤੁਹਾਡੀ ਕਿੰਨੀ ਆ, ਤੁਸੀਂ ਟੈਕਸ ਕਿੰਨਾ ਪੇ ਕੀਤਾ ਆ ਉਹਦੇ ਵਿੱਚ, ਬਾਕੀ ਜਿਹੜਾ ਜਦੋਂ ਤੁਹਾਡਾ ਸਾਲ ਬਾਅਦ ਰੈਂਟਾ ਆਉਂਦਾ ਨਹੀਂ, ਤੁਸੀਂ ਰੈਂਟਾ ਕਿੰਨਾ ਪੇ ਕਰਦੇ ਪਏ ਹੋ।
ਉਹ ਜਦ ਮੈਂ ਤਾਂ ਹੀ ਇੱਕੋ ਹੀ ਗੱਲ ਮੁਕਾਈ ਕਿ ਤੁਹਾਡੀ ਐਨੂਅਲੀ, ਯਾਨੀ ਸਾਲ ਦੀ।
ਇੱਕ ਇਹਦੇ ਵਿੱਚ ਇੱਕ ਗੱਲ ਕਲੀਅਰ ਕਰ ਦਈਏ, ਕਿਉਂਕਿ ਬੜੇ ਹੀ ਆਪਣੇ ਜਿਹੜੇ ਹੈਗੇ ਆ ਆਪਣੀ ਜਿਹੜੀ ਕਮਿਊਨਿਟੀ ਦੇ ਰਹਿ ਰਹੇ ਲੋਕ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਅਕਾਊਂਟ ਦੇ ਵਿੱਚ ਪੈਸੇ ਕਿੰਨੇ ਟ੍ਰਾਂਸਫਰ ਕਰਵਾਉਣੇ ਜਾਂ ਨਹੀਂ।
ਜੀ ਜੀ
ਕਈ ਵੇਲੇ ਹੋ ਜਾਂਦਾ, ਮੈਂ ਤੁਹਾਨੂੰ ਕਹਿ ਦਿੱਤਾ ਜੀ ਜਸਪਾਲ ਜੀ, ਤੁਸੀਂ ਮੇਰੇ ਅਕਾਊਂਟ 'ਚ, ਮੈਨੂੰ ਮੇਰਾ ਦੋਸਤ ਕਹਿ ਰਿਹਾ ਆ, ਜਾਂ ਤੁਸੀਂ ਮੈਂ ਤੁਹਾਨੂੰ ਕਿਹਾ ਮੈਨੂੰ 2000 ਯੂਰੋ ਦੇ ਦਿਓ, ਤੇ ਪਰ ਜਦੋਂ ਤੁਸੀਂ ਉਹ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਲੈਂਦੇ ਹੋ, ਉਹ ਜਿਹੜੀ ਇੱਥੇ ਦੀ ਗੌਰਮੈਂਟ ਆ, ਅਸਿੰਦਾ ਜਿਹੜਾ ਆ, ਉਹਨਾਂ ਦੇ ਕੋਲ ਉਹ ਸ਼ੋਅ ਹੋ ਜਾਂਦਾ ਵੀ 2000 ਯੂਰੋ ਆਇਆ ਆ।
ਮੈਨੂੰ 2000 ਚਾਹੀਦਾ, 3000। ਹਾਂ ਹਾਂ ਠੀਕ, ਉਹ ਨੋਟ ਕਰ ਸ਼ੋ ਹੋ ਜਾਂਦਾ ਕਿ ਤੁਹਾਡੇ ਕੋਲ 2000 ਕਿਤੋਂ ਆਇਆ ਆਇਆ।
ਪਰ ਤੁਸੀਂ ਉਹ ਪ੍ਰੂਫ, ਜੇਕਰ ਤੁਸੀਂ ਪ੍ਰੂਵ ਕਰ ਸਕਦੇ ਹੋ ਵੀ ਤੁਸੀਂ ਹੈਲਪ ਵਾਸਤੇ ਲਏ ਆ ਜਾਂ ਕੋਈ ਹੋਰ ਚੀਜ਼ ਵਾਸਤੇ ਲਏ ਹੋ, ਤੇ ਚਲੋ ਉਸ ਚੀਜ਼ ਤੇ ਤੁਸੀਂ ਮਾਫੀ ਹੋ ਜਾਂਦੀ।
ਉਹ 2000 ਤੁਹਾਡੀ ਜਿਹੜੀ ਇਨਕਮ ਹੈ ਨਾ, ਉਹ ਗਿਣੀ ਜਾਣੀ ਹੈ ਕਿ ਤੁਹਾਨੂੰ 2000 ਤੁਹਾਡੇ ਅਕਾਊਂਟ 'ਚ ਆਇਆ ਹੈਗਾ ਤੇ ਉਹ 2000 ਜਿਹੜਾ ਉਹ ਤੁਹਾਡਾ ਗਿਣਿਆ ਜਾਣਾ।
ਹਾਂ, ਕਿਉਂਕਿ ਉਹ ਕਿਉਂਕਿ ਤੁਸੀਂ ਸ਼ੋਅ ਕਰਵਾਓਗੇ ਤਾਂ ਤੁਸੀਂ ਮਤਲਬ ਕਿ ਇਸ ਚੀਜ਼ ਤੋਂ ਬਚ ਸਕਦੇ ਆ।
ਹਾਂ, ਉਸ ਤੋਂ ਬਾਅਦ
ਜੇਕਰ ਤੁਸੀਂ ਸ਼ੋਅ ਨਹੀਂ ਕਰਵਾ ਸਕਦੇ ਨਾ ਉਸ ਚੀਜ਼ ਨੂੰ, ਫਿਰ ਤੁਸੀਂ ਉਸ ਚੀਜ਼ ਤੋਂ ਬਚ ਨਹੀਂ ਸਕਦੇ ਹੈਗੇ, ਕਿਉਂਕਿ ਫਿਰ ਉਹ ਇਨਕਮ ਦੇ ਵਿੱਚ ਹੀ ਗਿਣਿਆ ਜਾਣਾ ਆ। ਇਸ ਚੀਜ਼ ਨੂੰ ਧਿਆਨ ਰੱਖਿਓ, ਜਦੋਂ ਵੀ ਤੁਸੀਂ ਆਪਣੇ ਅਕਾਊਂਟਾਂ 'ਚ ਪੈਸੇ ਮੰਗਵਾਉਂਦੇ ਹੋ ਤੇ ਉਹਦੇ ਉੱਤੇ ayuda familiar ਜਾਂ ਫਿਰ ਕੋਈ ਵੀ ਲਿਖ ਦਿਓ, ਕਨਸੈਪਟ ਜ਼ਰੂਰ ਲਿਖਿਓ।
ਐਡ ਹੋ ਜਾਣਾ। ਉਹ ਕੰਸੈਪਟ ਦਾ ਮਤਲਬ ਹੁੰਦਾ ਆਪਾਂ ਜਿਹੜਾ ਨਾ ਕਿ ਉਹਦਾ ਗਿਫਟ ਕਰਾ ਲਓ, ਗਿਫਟ ਦਾ ਦੇ ਰਿਹਾ।
ਹਾਂਜੀ, ਵੇਰਵਾ ਜਿਹੜਾ, ਹਾਂਜੀ, ਗਿਫਟ ਦੇ ਰਹੇ ਹੋ ਤੁਸੀਂ। ਹਾਂਜੀ ਜਸਪਾਲ ਜੀ, ਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਅਗਲੀ ayuda ਦੀ।
ਅੱਛਾ ਜੀ, ਠੀਕ ਹੈ।
ਜੇਕਰ ਤੁਹਾਡਾ ਬੱਚਾ ਅਬਨੋਰਮਲ ਆ, ਠੀਕ ਹੈ ਜੀ, ਜੇਕਰ ਉਹਦੇ ਵਿੱਚ ਥੋੜ੍ਹੇ ਜਿਹੇ ਇਹੋ ਜਿਹੇ, ਪਰਮਾਤਮਾ ਨਾ ਕਰੇ ਕਿ ਬੱਚਾ ਇਸ ਤਰ੍ਹਾਂ ਪੈਦਾ ਹੋਵੇ, ਪਰ ਕਦੀ ਕਦੀ ਹੋ ਜਾਂਦਾ ਕਿ ਚਲੋ ਪਰਮਾਤਮਾ ਵੱਲੋਂ ਦੇਣ ਆ ਜੀ ਇਹ ਤਾਂ, ਗੋਡ ਗਿਫਟਡ ਹੈ ਚੀਜ਼ਾਂ।
ਹੂੰ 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 ਕਿਸੇ ਚੀਜ਼ ਦਾ ਘੱਟ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਇਹ ਪਰਮਾਤਮਾ ਜੋ ਭਾਣਾ ਉਹ ਵਰਤਣਾ ਹਨਾ, ਉਹ ਵਰਤਣਾ।
ਹਾਂਜੀ, ਜੋ ਵਰਤਣਾ ਉਹ ਵਰਤਣਾ ਹੈ। ਜੇਕਰ ਤੁਹਾਡੇ ਬੱਚੇ ਦੇ ਵਿੱਚ ਥੋੜ੍ਹੀ ਜਿਹੀ ਵੀ ਇੱਦਾਂ ਦੀ ਅਬਨੋਰਮਲ ਦੀ ਪ੍ਰੋਬਲਮ, ਮਤਲਬ ਪ੍ਰੋਬਲਮ ਆਉਂਦੀ ਹੈ, ਜੇਕਰ ਬੱਚੇ ਤੁਹਾਡੇ discapacidad, ਜਿਹੜੀ ਉਹਨੂੰ ਸਪੈਨਿਸ਼ ਦਾ ਵਰਡ ਹੈ ਇਹ ਵਾਲਾ, ਤੇ ਜੇਕਰ ਉਹ ਤੁਹਾਡੇ ਬੱਚੇ ਵਿੱਚ ਆਉਂਦੀ ਹੈ, ਤੇ ਤੁਸੀਂ ਇਹ ਵੀ ਤੁਸੀਂ ਉਹਦੇ ਵਾਸਤੇ ਵੀ ਆਪਣੀ ayuda ਪਦੀਰ ਕਰ ਸਕਦੇ ਹੋ।
ਹੂੰ ਹੂੰ
ਤੇ ਇਹਦੇ ਨਾਲ ਨਾਲ ਜੇਕਰ ਉਹਦੀ ਜਿਹੜੀ ਪਰਸੈਂਟੇਜ ਹੁੰਦੀ, ਕਿਉਂਕਿ ਇਹ ਪਰਸੈਂਟੇਜ 'ਤੇ ਡਿਪੈਂਡ ਕਰਦੀ ਆ, ਤੇ ਬੱਚੇ ਦੀ ਮਾਂ ਜਿਹੜੀ ਕੰਮ ਨਹੀਂ ਕਰ ਸਕਦੀ, ਤੇ ਉਹਦੇ ਵੱਲੋਂ ਵੀ ayuda ਮਿਲ ਸਕਦੀਆਂ।
ਹੂੰ ਜੀ ਬਿਲਕੁਲ। ਠੀਕ ਹੈ ਜੀ, ਠੀਕ ਹੈ। ਹਾਂਜੀ, ਸਾਹਿਲ ਸਿੰਘ ਜੀ, thank you ਤੁਹਾਡਾ। ਤੇ ਤੁਹਾਡਾ ਜਿਹੜਾ ਅੱਜ ਜਿਹੜਾ ਐਗਜ਼ਾਮ ਤੁਸੀਂ ਯਾਨੀ ਕਿ ਮੇਰੇ ਵਾਸਤੇ ਦਿੱਤਾ ਹੈ ਨਾ, ਕੁਐਸਚਨ ਬੜੇ ਟਫ ਦੇ ਤੁਸੀਂ ਕੀਤੇ, ਪਤਾ ਨਹੀਂ ਜਿੱਦਾਂ PhD ਬੰਦੇ ਨੇ ਕੀਤੀ ਹੁੰਦੀ ਨਾ, ਉਹਦੇ ਵਾਸਤੇ ਕੁਐਸਚਨ ਹੈਗੇ ਆ।
<laughs>
ਬਟ ਚਲੋ ਕੋਈ ਗੱਲ ਨਹੀਂ, ਆਪਾਂ ਵਾਹਿਗੁਰੂ ਨੂੰ ਮੱਥਾ ਟੇਕ ਕੇ ਫਿਰ ਆਪਾਂ ਕੁਛ ਸੋਚਦੇ ਹਾਂ ਤਾਂ ਤੁਹਾਡੇ ਜਵਾਬ ਦਿੰਦੇ ਹੁਣੇ।
ਜੀ ਜੀ।
ਹਾਂਜੀ, ਇਹ ਹੈਗਾ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਨਾ ਬੱਚਾ ਅਬਨੋਰਮਲ, ਯਾਨੀ ਕਿ ਜਿਹੜੀ ਨੋਰਮਲ ਕੰਡੀਸ਼ਨ 'ਚ ਨਹੀਂ ਹੁੰਦਾ ਬੱਚਾ, ਜਨਮ ਲੈ ਲੈਣਾ ਜਾਂ ਬਾਅਦ 'ਚ ਵੀ ਹੋ ਜਾਂਦਾ ਹੈ ਨਾ, ਉਹਨੂੰ ਆਪਾਂ ਅਪੰਗ ਵੀ ਕਹਿ ਦਿੰਦੇ ਹਾਂ ਨਾ, ਕੋਈ ਅੰਗ ਜਿਹੜਾ ਜਾਂ ਕੋਈ ਹਿੱਸਾ ਜਿਹੜਾ ਕੰਮ ਨਹੀਂ ਸਹੀ ਕਰਦਾ ਹੈ ਨਾ।
ਬਿਲਕੁਲ ਬਿਲਕੁਲ ਜੀ। ਬਿਲਕੁਲ।
ਅਤੇ ਕਈ ਵਾਰ ਹੁੰਦਾ ਕਿ ਮੈਂਟਲੀ ਰਿਟਾਰਟਡ ਵੀ ਹੁੰਦੇ ਬੱਚੇ ਹੈ ਨਾ, ਯਾਨੀ ਕਿ ਦਿਮਾਗੀ ਘੱਟ ਹੈਗੇ ਆ।
ਬਿਲਕੁਲ।
ਹੋਰ ਕਈ ਚੀਜ਼ਾਂ ਹੁੰਦੀਆਂ ਪੋਲੀ ਦੇ ਹੈ ਨਾ, ਕਿਸੇ ਵੀ ਚੀਜ਼ ਨਾਲ ਹੋਣ ਗ੍ਰਸਤ ਹੁੰਦੇ ਨਾ, ਅਤੇ ਉਹਨਾਂ ਦੀ ਹੈਗੀ ਹੈ ਜੀ ਮਦਦ ਬਹੁਤ ਹੈਗੀ ਹੈ ਇੱਥੇ।
ਹਾਂਜੀ ਹਾਂਜੀ।
ਤੇ ਉਹ ਹੈਗਾ ਇੱਥੇ ਇੱਕ ਸਿਸਟਮ ਹੈ ਕਿ ਤੁਸੀਂ ਆਪਣੇ ਡਾਕਟਰੀ ਜਿਹੜਾ ਇਲਾਜ ਆ ਕਰਵਾਓ ਤੇ ਇੱਥੇ ਦੀ ਜਿਹੜੀ ਉਹੀ ਇੱਕ ਬੈਨਿਸਟਾਰ ਸੋਸ਼ਲ ਹੈਗੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ।
ਠੀਕ ਹੈ, ਡਿਪਾਰਟਮੈਂਟ ਦਾ ਨਾਮ ਹੈ ਬੈਨਸਟਾਰ ਸੋਸ਼ਲ, ਜਨਿਤਾ ਦੇ ਕਤਲੂਨੀਆ ਦਾ ਹੈ, ਸਟੇਟ ਗਵਰਨਮੈਂਟ ਦੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਉਹ ਉਹਦੇ 'ਚ ਤੁਸੀਂ ਯਾਨੀ ਕਿ ਜਾਣਾ ਤਾਂ ਡਾਕਟਰ ਦੇ ਥਰੂ ਹੀ, ਯਾਨੀ ਕਿ ਆਪਣੇ ਡਾਕੂਮੈਂਟ ਲੈ ਕੇ ਉਹਦੇ 'ਚ ਅਪਲਾਈ ਹੁੰਦਾ ਉਹ, ਠੀਕ ਹੈ।
ਬਿਲਕੁਲ, ਹਾਂਜੀ।
ਤੇ ਉਹਨਾਂ ਨੇ ਫਿਰ ਇੱਕ ਮੈਡੀਕਲ ਬੋਰਡ ਹੁੰਦਾ ਬੈਠਾ ਹੋਇਆ।
ਹੂੰ ਹੂੰ।
ਮੈਡੀਕਲ ਬੋਰਡ ਜਿਹੜਾ ਹੈਗਾ ਆ, ਉਹਨੇ ਫਿਰ ਉਹ ਬੱਚੇ ਦੀ ਦੇਖਣੀ ਕਿ ਇਹਦੇ 'ਚ ਕਿੰਨੇ ਜਿਹੜਾ ਹੈਗਾ ਡਿਸਕਪੈਸੀਦਾਦ ਹੈਗੀਆਂ ਨੇ, ਯਾਨੀ ਕਿ ਇਹਦੇ ਕਿਹੜਾ ਹੱਥ ਕੰਮ ਕਰਦਾ ਜਾਂ ਕਿੰਨੀ ਜਿਹੜੀ ਇਹਦੀ ਬਾਡੀ ਕੰਮ ਕਰਦੀ ਹੈਗੀ ਆ।
ਹਾਂਜੀ। ਬਿਲਕੁਲ ਜੀ, ਹਾਂਜੀ।
ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਇੱਕ ਪਰਸੈਂਟੇਜ ਦਿੰਦੇ ਕਿ ਇਹਦੀ ਬਾਡੀ ਜਿਹੜੀ ਹੈ ਜੀ 50% ਕੰਮ ਕਰਦੀ ਹੈ ਜਾਂ ਇਹਦੀ 60% ਨਹੀਂ ਕਰਦੀ ਹੈ, ਹੈ ਨਾ?
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਉਹ ਪਰਸੈਂਟੇਜ ਦਿੰਦੇ ਹਨ। ਉਹ ਪਰਸੈਂਟੇਜ ਦੇ ਹਿਸਾਬ ਨਾਲ ਜਿਹੜੇ ਬੱਚੇ ਨੂੰ ਫਿਰ ਅੱਗੇ ਜਿਹੜੀ ਹੈ ਯਾਨੀ ਕਿ ਹੈਲਪ, ਮਦਦ ਮਿਲਦੀ ਹੈ।
ਹਾਂਜੀ ਹਾਂਜੀ।
ਮੈਡੀਕਲ ਬੋਰਡ ਅਗਰ ਤੁਹਾਨੂੰ ਉਹ 33% ਮਿਨੀਮਮ ਯਾਨੀ ਕਿ ਆ ਜਾਂਦੀ ਹੈ, ਤਾਂ ਉਹਦੇ ਤੁਸੀਂ ਕਾਫੀ ਬੈਨੀਫਿਟਸ ਦੇ ਹੱਕਦਾਰ ਹੋ ਜਾਂਦੇ ਹੋ।
ਹੂੰ ਹੂੰ। ਅੱਛਾ ਜੀ।
ਉਹਦੇ 'ਚ ਕੀ ਹੁੰਦਾ ਫੋਰ ਐਗਜ਼ਾਮਪਲ ਦਿੰਦਾ ਕਿ ਬੱਚੇ ਨੂੰ ਜਿਹੜੀ ਹੈ ਮੈਟਰੋ ਜਾਂ ਬੱਸ ਦੀ ਜਿਹੜੀ ਟਿਕਟ ਹੈ ਫ੍ਰੀ, ਉਹਨੂੰ ਤਰਖੇਤਾ ਰੋਸਾ ਵੀ ਆਪਾਂ ਕਹਿੰਦੇ।
ਹਾਂਜੀ ਹਾਂਜੀ।
ਤਾਂ ਐਨੂਅਲੀ ਜਿਹੜੀ ਹੈ ਕਈ ਵਾਰ ਤਾਂ ਫ੍ਰੀ ਦੇ ਦਿੰਦੇ ਨੇ, ਤਾਂ ਉਹ 6 ਜਾਂ 7 ਯੂਰੋ ਐਨੂਅਲੀ ਪੈਂਦੀ ਹੈ ਬੱਸ, ਹੈ ਨਾ?
ਬਿਲਕੁਲ ਸਹੀ ਗੱਲ ਹੈ।
ਅਤੇ ਉਹਦੇ ਨਾਲ ਇੱਕ ਹੋਰ, ਹਾਂ, ਮੈਨੂੰ ਲੱਗਿਆ ਤੁਹਾਨੂੰ ਸਾਹਿਲ ਸਿੰਘ ਜੀ, ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਸੀ ਕਿ ਉਹ ਮਾਂ ਜਿਹੜੀ ਹੈਗੀ ਆ, ਪੇ ਹੈਗਾ ਜਿਹੜਾ ਉਹਨਾਂ ਨੂੰ ਹੈਂਡਲ ਕਰਦੇ ਬੱਚੇ ਨੂੰ, ਕਿ ਉਹ ਕੰਮ ਨਹੀਂ ਕਰ ਸਕਦੇ, ਮਜਬੂਰੀ ਹੈ ਕਿ ਬੱਚਾ ਉਸ ਕੰਡੀਸ਼ਨ 'ਚ ਹੈਗਾ, ਹੈ ਨਾ?
ਹਾਂਜੀ। ਹਾਂਜੀ ਹਾਂਜੀ। ਬਿਲਕੁਲ, ਉਸ ਕੰਡੀਸ਼ਨ, ਹਾਂਜੀ।
ਅਤੇ ਉਹਦੇ 'ਚ ਜਿਹੜਾ ਮਾਂ ਨੂੰ ਜਾਂ ਪੇ ਨੂੰ, ਹੈ ਨਾ, ਜਿਹੜਾ ਕੰਮ ਨਹੀਂ ਕਰਦਾ, ਵਨ ਆਫ ਦੈਮ, ਯਾਨੀ ਕਿ ਉਹਨਾਂ ਦੇ ਵਿੱਚ ਇੱਕ ਜਿਹੜਾ ਹੈਗਾ ਉਹਨੂੰ ਕੇਅਰ ਟੇਕਰ ਆਪਾਂ ਕਹਿ ਲੈਂਦੇ ਹਾਂ ਨਾ, ਜਾਂ ਉਹਦੀ ਦੇਖਭਾਲ ਕਰਾਂਗੇ, ਤਾਂ ਉਹਦੇ ਵਾਸਤੇ ਵੀ ਇੱਕ ਬੈਨੀਫਿਟ ਹੈਗਾ ਆ ਗੌਰਮੈਂਟ ਵੱਲੋਂ, ਹੈ ਨਾ?
ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਗੌਰਮੈਂਟ ਉਹਨੂੰ ਪੈਸੇ ਦਿੰਦੀ ਹੈ, ਪਰ ਉਹ ਕੇਸ ਉਹਨਾਂ ਨੇ ਸਟੱਡੀ ਹੀ ਕਰਨਾ ਹੀ ਕਰਨਾ ਹੈ ਨਾ, ਇਹ ਖਿਆਲ ਰੱਖਿਓ। ਜਿਹੜਾ ਵੀ ਬੱਚਾ ਕਿੱਦਾਂ ਦਾ ਹੈਗਾ, ਉਹ ਘਰ ਆਉਣਗੇ, ਉਹੀ ਕਿਹੜਾ ਡਿਪਾਰਟਮੈਂਟ, ਸਰਵਿਸ ਸੋਸ਼ਲ, ਜਿਹੜੇ ਤੁਹਾਡੇ ਅਸਿਸਟੈਂਟ ਸੋਸ਼ਲ ਹੋਣਗੇ, ਉਹ ਤੁਹਾਡੇ ਸਾਰਾ ਜਿਹੜਾ ਵੀ ਹੈਗਾ ਕੇਸ ਉਹਨੂੰ ਉਹ ਸਟੱਡੀ ਕਰਨਗੇ।
ਹਾਂਜੀ, ਕੇਸ ਸਟੱਡੀ ਜ਼ਰੂਰ ਕਰਨਾ। ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ।
ਉਸ ਤੋਂ ਬਾਅਦ ਸਾਰਾ ਤੋਂ ਮਾਂ ਜਾਂ ਪੇ ਜਿਹੜਾ ਡਿਪੈਂਡੈਂਸੀ ਆਪਾਂ ਕਹਿੰਦੇ ਆ ਨਾ, ਕਿ ਉਹ ਬੱਚੇ ਦੀ ਦੇਖਭਾਲ ਕਰਨਾ ਤੇ ਕੰਮ ਨਹੀਂ ਕਰ ਸਕਦਾ, ਇਸ ਵਜ੍ਹਾ 'ਤੇ ਉਹ ਵੀ ਇੱਕ ਬੈਨੀਫਿਟ, ਯਾਨੀ ਕਿ ਉਹ ਸੈਲਰੀ ਵੀ ਮਿਲਦੀ ਹੈ ਉਹਨੂੰ, ਸੈਲਰੀ ਕਹਿ ਸਕਦੇ ਆਪਾਂ, ਸੈਲਰੀ ਮਿਲਦੀ ਹੈਗੀ ਆ, ਉਹ ਸੁਗਰੀਦਾਸ ਸੋਸ਼ਲ ਹੀ ਉਹਨੂੰ ਸੈਲਰੀ ਦਿੰਦੀ ਹੈ ਕਿ ਬੱਚੇ ਦੀ ਕੇਅਰ ਕਰਨੀ, ਠੀਕ।
ਬਿਲਕੁਲ। ਹਾਂਜੀ, ਸੈਲਰੀ, ਹਾਂਜੀ ਹਾਂਜੀ। ਹਾਂਜੀ। ਹਾਂਜੀ, ਉਹ ਆਪਾਂ ਕਹਿ ਸਕਦੇ ayuda ਨਹੀਂ ਕਹਿ ਸਕਦੇ, ਉਹ ਸੈਲਰੀ ਕਹਿ ਸਕਦੇ ਹਾਂ, ਕਿਉਂਕਿ ਤੁਹਾਡੇ ਰਾਈਟ ਆ ਉਹ।
ਸੈਲਰੀ ਕਹਿੰਦੇ ਡਿਪੈਂਡੈਂਸੀ ਹੈ।
ਹਾਂਜੀ ਹਾਂਜੀ।
ਉਹ ਡਿਪੈਂਡੈਂਸੀ ਦਾ ਮਤਲਬ ਹੁੰਦਾ ਕਿ ਉਹ ਬੱਚੇ ਨੂੰ ਦੇਖਭਾਲ ਕਰ ਰਿਹਾ ਨਾ।
ਦੇਖਭਾਲ ਕਰ ਰਹੇ।
ਆਪਾਂ ਇਹ ਤੇ ਉਂਝ ਤਾਂ ਅਸੀਂ ਮਦਦ ਹੀ ਹੈ ਕਿ ਜੀ ਮੇਰੀ ਮਜਬੂਰੀ ਹੈ ਜੀ, ਅਸੀਂ ਬੱਚੇ ਦੇ ਨਾਲ ਰਹਿਣਾ ਪੈਂਦਾ, ਅਸੀਂ ਇਹਨੂੰ ਕੰਮ ਨਹੀਂ ਕਰ ਸਕਦੇ, ਤਾਂ ਕੁਛ ਆਪਾਂ ਇੱਥੇ ਤੱਕ ਹੀ ਰਹਿੰਦੇ।
ਮੈਂ ਤਾਂ, ਹਾਂਜੀ। ਬਿਲਕੁਲ। ਹੂੰ ਹੂੰ।
ਪਰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਜਿਹੜੇ ਮੇਰੇ ਸਰੋਤਾਗਣ ਹੈਗੇ ਆ, ਤੇ Thank you, ਤੁਹਾਡੇ ਬਹੁਤ ਅੱਛੇ ਅੱਛੇ ਕੁਐਸਚਨ ਆ ਜਿਹੜੇ ਨਾ ਆਪਣੀ ਕਮਿਊਨਿਟੀ ਨੂੰ ਜਾਂ ਪਬਲਿਕ ਨੂੰ ਕੁਛ ਜਿਹੜਾ ਚਾਨਣਾ ਪਾ ਰਹੇ ਹਨ ਜਾਂ ਪੁੱਛ ਰਹੇ ਤੁਸੀਂ, ਹੈ ਨਾ?
ਹੂੰ ਹੂੰ। ਬਿਲਕੁਲ ਜ਼ਰੂਰੀ ਹੈ ਜੀ। ਹੂੰ
ਤੇ ਉਹਦੇ 'ਚ ਇਹੀ ਹੈ ਕਿ ਉਹਨੂੰ ਆਪਾਂ ਕਹਿੰਦੇ ਡਿਪੈਂਡੈਂਸੀ ਹੈ ਨਾ, ਚਾਹੇ ਉਹ ਵੱਡਾ ਬੰਦਾ ਵੀ ਹੋਵੇ, ਹੈ ਨਾ, ਮੀਆਂ ਬੀਬੀ ਹੈਗੇ ਆ, ਤਾਂ ਵੀ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਉਸ ਲੈਵਲ 'ਚ ਹੈਗੇ ਆ, ਤੁਸੀਂ ਕੋਤੀਸਾਸੀ ਨੇ ਕਿ ਕੰਮ ਕੀਤਾ ਹੋਇਆ, ਲੀਗਲ ਤਰੀਕੇ ਨਾਲ ਰਹਿ ਰਹੇ ਹੋ, ਤੁਸੀਂ ਇਹ ਡਿਮਾਂਡ ਕਰ ਸਕਦੇ ਡਿਪੈਂਡੈਂਸੀ ਦੀ, ਹੈ ਨਾ। ਇਹ ਜਿਹੜੇ ਕਰਨਾ ਤੁਸੀਂ ਉਹੀ ਸਰਵਿਸ ਸੋਸ਼ਲ ਦੇ ਥਰੂ ਹੀ ਜਾਣਾ ਹੈ, ਪਰ ਉਹਨਾਂ ਨੇ ਅੱਗੇ ਅੱਗੇ ਚੱਲੇ ਜਾਣਾ, ਹੈ ਨਾ। ਤੇ ਫਿਰ ਉਹ ਡਿਪੈਂਡੈਂਸੀ ਇੱਕ ਸੈਲਰੀ ਜਿਹੜੀ ਹੈ ਉਹ ਡਿਕਲੇਅਰ ਕਰਨੀ ਹੈ, ਯਾਨੀ ਕਿ ਤੁਹਾਡਾ ਉਹਦੇ 'ਚ ਉਹ ਗੌਰਮੈਂਟ ਹੀ ਸਭ ਕੁਝ ਕਰਦੀ ਹੈ।
ਤੇ ਇਹਦੇ ਵਿੱਚ ਹੋਰ ਬੈਨੀਫਿਟ ਕੀ ਮਿਲ ਸਕਦੇ ਆ ਜੀ? ਕਿੰਨੀ ਕੁ ਤੁਹਾਨੂੰ ਬੱਚੇ ਨੂੰ ਕਿੰਨੀ ਕੁ ayuda ਮਿਲਣੀ ਆ ਤੇ ਮਦਰ ਨੂੰ ਕਿੰਨੀ ਕੁ ਮਿਲ ਸਕਦੀ ਹੈ ਅਪਰੋਕਸੀਮੇਟਲੀ, ਮਤਲਬ ਅੰਦਾਜ਼ਾ?
ਜਿਹੜੇ ਅਬਨੋਰਮਲ ਦੀ ਗੱਲ ਕਰ ਰਹੇ ਹੋ?
ਹਾਂਜੀ, ਅੰਦਾਜ਼ਾ ਆਪਾਂ ਕਿੰਨਾ ਲਾ ਸਕਦੇ?
ਅਬਨੋਰਮਲ ਦਾ ਜਿਹੜਾ ਹੈਗਾ, ਜਿਹੜਾ ਨਾਰਮਲ ਬੱਚੇ ਦੀ 200 ਯੂਰੋ ਹੈਗੀ ਆ ਪਰ ਬੱਚੇ ਦੀ, ਤੇ ਜਿਹੜੇ ਅਬਨੋਰਮਲ ਹੈਗੇ ਉਹਦੇ ਕੰਡੀਸ਼ਨ ਦੇ ਹਿਸਾਬ ਨਾਲ ਹੋ ਸਕਦਾ ਹੈ ਕਿ 600 ਯੂਰੋ ਮਹੀਨਾ ਦਾ ਵੀ ਮਿਲ ਸਕਦਾ, ਠੀਕ ਹੈ ਨਾ, 400 ਵੀ ਮਿਲ ਸਕਦਾ, 500 ਵੀ ਮਿਲ ਸਕਦਾ, ਪਰ ਮੈਕਸੀਮਮ ਮੇਰਾ ਖਿਆਲ ਅਪਰੋਕਸੀਮੇਟਲੀ 600 ਯੂਰੋ ਪਰ ਮੰਥ ਹੈਗਾ।
ਜੀ ਜੀ ਹਾਂਜੀ ਹਾਂਜੀ ਜੀ ਹਾਂਜੀ ਹਾਂਜੀ ਤੇ ਮਦਰ ਨੂੰ ਕਿੰਨੇ ਮਿਲ ਸਕਦੇ?
ਮਦਰ ਨੂੰ ਵੀ ਤਕਰੀਬਨ ਜਿਹੜਾ ਹੈਗਾ ਆ 600 ਦੇ 800 ਦੇ ਵਿੱਚ ਜਾਂ ਮਿਨੀਮਮ ਯਾਨੀ ਕਿ ਤੁਹਾਨੂੰ 600 800 ਦੇ ਵਿੱਚ ਉਹ ਮਿਲ ਸਕਦੀ ਹੈ।
ਮਿਨੀਮਮ ਸੈਲਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ,
ਪਰ ਆਹ ਜਿਹੜੇ ਹੈ ਨਾ ਤੁਹਾਨੂੰ ਆਹ ਜਿੰਨੀ ਵੀ ਸਟੇਜਸ ਹੈਗੀਆਂ ਉਹ ਕ੍ਰੋਸ ਥਰੂ ਕਰਨਾ ਪੈਣਾ ਤੇ ਤੁਸੀਂ ਆਪਣਾ ਹੱਕ ਮੰਗਣਾ ਹੀ ਹੈ।
ਹਾਂਜੀ ਹਾਂਜੀ ਕਿਉਂਕਿ ਹਾਂਜੀ ਹਾਂਜੀ ਹਾਂਜੀ
ਅਗਰ ਉਹ ਡਿਨਾਈਡ ਕਰ ਦਿੰਦੇ, ਯਾਨੀ ਰਿਜੈਕਟ ਕਰ ਦਿੰਦੇ ਆਪਾਂ, ਹੈ ਨਾ, ਇਨਕਾਰ ਕਰ ਦਿੰਦੇ, ਤੇ ਉਸ ਤੇ ਉਹ ਦੂਜਾ ਦਰਵਾਜ਼ਾ ਹੁੰਦਾ ਹੈ, ਉਹਨੂੰ ਆਪਾਂ ਅਪੀਲ ਕਹਿੰਦੇ ਹਾਂ।
ਬਿਲਕੁਲ, ਹਾਂਜੀ ਜੀ
ਅਪੀਲ ਕਰੋ। ਅਗਰ ਉਹ ਵੀ ਡਿਨਾਈਡ, ਉਸ ਤੋਂ ਬਾਅਦ ਫਿਰ ਇੱਕ ਹੋਰ ਅਪੀਲ ਹੁੰਦੀ ਹੈ, ਉਹ ਵੀ ਅਪੀਲ ਕਰੋ।
ਜੀ
ਅਗਰ ਉਸ ਤੋਂ ਬਾਅਦ ਵੀ ਨਹੀਂ ਹੁੰਦਾ ਤਾਂ ਕੋਰਟ 'ਚ ਜਾਓ।
ਹਾਂਜੀ, ਸਰੋਤਿਆਂ ਨੂੰ ਇੱਕ ਗੱਲ ਦੱਸ ਦਈਏ, ਜੇਕਰ ਤੁਸੀਂ ਆਪਣੀ ਕੋਈ ਵੀ ayuda ਕਿਸੇ ਵੀ ਤਰ੍ਹਾਂ ਦੀ, ਜੇ ਖਾਣੇ ਦੀ ਹੋ ਗਈ ਜਾਂ ਬੱਚਿਆਂ ਵਾਸਤੇ ਹੋ ਗਈ, ਕੋਈ ਵੀ ayuda ਤੁਸੀਂ ਲੈਣ ਚਾਹੁੰਦੇ ਹੋ ਤੇ ਜੇਕਰ ਡਿਨਾਈ ਹੋ ਜਾਂਦੀ ਆ, ਅਪਰੂਵ ਨਹੀਂ ਹੁੰਦੀ, ਤੁਸੀਂ ਇੱਕ ਇੱਕ ਵਾਰ ਨਹੀਂ, ਦੋ ਵਾਰ, ਤਿੰਨ ਵਾਰ ਤੁਸੀਂ ਟਰਾਈ ਕਰਦੇ ਰਹੋ ਤੇ ਜੇਕਰ ਕਹੋ ਕਿ ਖੁਦਾ ਨਾ ਖਾਸਤਾ ਕਿ ਉਹ ਇੱਕ ਨਾ ਇੱਕ ਦਿਨ ਤਾਂ ਅਪਰੂਵ ਜ਼ਰੂਰ ਹੋਵੇਗੀ।
ਠੀਕ ਹੈ ਨਾ ਜੀ? ਜੀ ਜੀ ਬਿਲਕੁਲ। ਬਿਲਕੁਲ। ਹਾਂ, ਮੈਂ ਇੱਕ ਹੋਰ ਜ਼ਰੂਰੀ ਮੈਂ ਤੁਹਾਨੂੰ ਆਹ ਜਿਹੜੀ ਹੈ ਸੂਚਨਾ ਦੇਣੀ ਆਪਾਂ ਨਾ, ਇੱਕ ਖਾਣੇ ਦੀ ayuda ਹੈਗੀ ਹੈ, ਠੀਕ ਹੈ ਜੀ, ਉਹ ਬੱਚਿਆਂ ਵਾਲੇ ਨੂੰ ਵੀ ਹੈਗੀ ਹੈ, ਉਹ ਨਾਰਮਲ ਜਿਹੜੀ ਫੈਮਿਲੀ ਉਹਦੇ ਵਾਸਤੇ ਵੀ ਹੈਗੀ।
ਜੀ ਹਾਂਜੀ ਹਾਂਜੀ ਬਿਲਕੁਲ ਜੀ। ਉਹਨਾਂ ਵਾਸਤੇ ਵੀ ਹੈਗੀ।
ਉਹਦੇ ਕੀ ਹੈਗਾ ਕਿ ਤੁਹਾਡੀ ਇਨਕਮ ਸੋਰਸ ਨਹੀਂ ਹੈ, ਤੁਹਾਡਾ ਪੂਰਾ ਗੁਜ਼ਾਰਾ ਨਹੀਂ ਹੋ ਰਿਹਾ, ਕੰਮ ਨਹੀਂ ਹੈਗਾ ਜਾਂ ਕਿਸੇ ਵਜ੍ਹਾ ਤੋਂ ਤੁਹਾਡਾ ਨਾ ਪੂਰਾ ਨਹੀਂ ਹੋ ਰਿਹਾ, ਤੁਸੀਂ ਆਪਣੇ ਜਿਹੜਾ ਤੁਹਾਡਾ ਨੇੜੇ ਦਾ ਜਿਹੜਾ ਅਜੰਤਾਮੈਂਤ ਸਰਵਿਸ ਸੋਸ਼ਲ ਯਾਨੀ ਕਿ ਦਫ਼ਤਰ ਹੈਗਾ, ਉਹਦੇ 'ਚ ਜਾਓ ਤੁਸੀਂ, ਉਹਨਾਂ ਨੂੰ ਤੁਸੀਂ ਦੱਸੋ ਕਿ ਸਾਡੀ ਇਹ ਕੰਡੀਸ਼ਨ ਹੈ, ਪੋਜੀਸ਼ਨ ਹੈਗੀ ਹੈ ਤੇ ਸਾਡੇ ਆ ਕੰਮ ਨਹੀਂ ਹੈ, ਸਾਨੂੰ ਇਹ ਨਹੀਂ ਹੈਗਾ, ਤੋ ਮਿਨੀਮਮ ਜਿਹੜੀ ਤੁਹਾਨੂੰ ਨਾ ਇੱਕ ਖਾਣ ਦੇ ਯਾਨੀ ਮਟੀਰੀਅਲ ਦਿੰਦੇ, ਅਲੀਮੈਂਟੋਸ ਹੈ ਨਾ, ਤੇ ਉਹ ਜਿਹੜਾ ਹੈਗਾ ਖਾਣ ਦਾ ਸਮਾਨ ਦਿੰਦੇ ਆ ਹਰ 15 ਦਿਨਾਂ ਬਾਅਦ, ਡਿਪੈਂਡ ਹੈ ਉਹ ਉਹਨਾਂ ਤੋਂ, ਤੇ ਉਹਦੇ ਵੀ ਤੁਹਾਨੂੰ ਬੈਨੀਫਿਟ ਹੈਗਾ, ਤੁਸੀਂ ਉਹ ਵੀ ਜਿਹੜਾ ਮਿਲਦਾ ਉਹ ਵੀ ਲੈ ਸਕਦੇ ਹੋ।
ਹਾਂਜੀ। ਬਿਲਕੁਲ। ਬਿਲਕੁਲ ਹਾਂਜੀ ਹਾਂਜੀ ਬਿਲਕੁਲ ਇਹ ਜੀ ਬਿਲਕੁਲ। ਹਾਂਜੀ ਹਾਂਜੀ
ਅਗਰ ਪੈਸੇ ਨਹੀਂ ਮਿਲ ਰਹੇ ਤੁਹਾਨੂੰ, ਖਾਣੇ ਨੂੰ ਤਾਂ ਮਿਲ ਸਕਦਾ, ਉਹ ਵੀ ਇੱਕ ਹੈਗੀ ਹੈ ਸੁਵਿਧਾ ਇੱਥੇ।
ਬਿਲਕੁਲ। ਇੱਕ ਹੋਰ ਦੱਸ ਦਈਏ, ਜੇਕਰ ਤੁਸੀਂ ਬੇਰੁਜ਼ਗਾਰ ਹੋ ਤੇ ਤੁਸੀਂ ਕੰਮ ਦੀ ਭਾਲ ਕਰ ਰਹੇ ਹੋ, ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਤੇ ਤੁਸੀਂ ਮੈਟਰੋ ਕਾਰਡ ਵੀ ਲੈ ਸਕਦੇ ਹੋ, ਜਿਹੜਾ ਤੁਹਾਨੂੰ ਕਿ ਕਾਫੀ ਬੈਨੀਫਿਟ ਦੇ ਵਿੱਚ ਮਿਲੇਗਾ।
ਜੀ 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 ਬਿਲਕੁਲ ਸਹੀ ਹੈ। ਹਾਂ, ਉਹ ਤੁਸੀਂ ਉਹ ਮੈਂ ਦੱਸਦਾ, ਉਹ ਕਾਫੀ ਪ੍ਰੋਸੈਸ ਹੈਗੇ ਆ ਕਿ ਉਂਝ ਨਹੀਂ ਦੇਣਾ ਉਹਨਾਂ ਨੇ ਕਿ ਤੁਸੀਂ ਕੰਮ ਨਹੀਂ ਹੈਗਾ ਜੀ, ਤੁਸੀਂ demanda de trabajo ਕਰਨਾ ਸੋਖ 'ਚ ਜਾ ਕੇ, ਇਨਮ 'ਚ ਜਿਹਨੂੰ ਆਪਾਂ ਕਹਿੰਦੇ, ਉਹਦੇ ਤੁਹਾਡਾ ਨਾਮ ਜ਼ਰੂਰੀ ਹੈ।
ਹਾਂਜੀ ਜੀ ਬਿਲਕੁਲ। ਹਾਂਜੀ ਬਿਲਕੁਲ।
ਤੇ ਇੱਕ padronamento ਜ਼ਰੂਰੀ ਹੋਣਾ ਚਾਹੀਦੀ ਹੈ। ਦੋ ਚੀਜ਼ਾਂ ਹੈਗੀਆਂ, ਇਹ ਤੁਸੀਂ ਖਿਆਲ ਰੱਖਿਓ ਤਾਂ ਫਿਰ ਤੁਸੀਂ ਇਹਦੇ ਹੱਕਦਾਰ।
ਬਿਲਕੁਲ, ਹਾਂਜੀ ਹਾਂਜੀ,
ਠੀਕ ਹੈ ਸਰ।
ਬਿਲਕੁਲ ਬਿਲਕੁਲ। ਇਹ ਕਈਆਂ ਨੂੰ ਨਹੀਂ ਪਤਾ ਇਹ ਚੀਜ਼ਾਂ ਤੇ ਜ਼ਰੂਰੀ ਹੈ ਵੀ ਜਿਹੜੇ ਕਿ ਆਪਣੇ ਕਮਿਊਨਿਟੀ ਆ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ ਵੀ।
ਮੈਂ ਤੁਹਾਨੂੰ ਦੱਸਿਆ ਯਾਰ ਸਾਹਿਲ ਸਿੰਘ ਜੀ, ਤੁਸੀਂ ਅੱਜ ਜਿਹੜਾ ਟੌਪਿਕ ਹੈ ਰੀਅਲੀ ਵੈਰੀ ਗ੍ਰੇਟ ਹੈ ਯਾਰ, ਤੇ ਬੜਾ ਇੰਪੋਰਟੈਂਟ ਹੈਗਾ।
ਹਾਂਜੀ,
ਜਿਹੜੀ ਸਾਡੀ ਫੈਮਿਲੀ ਹੈ ਇਹਨਾਂ ਮਦਦ ਤੇ ਇਹਨਾਂ ਜਿਹੜੇ ਹੈਗੀਆਂ ਨਾ ਇਹ ਸਹੂਲਤਾਂ, ਉਹਨਾਂ ਤੋਂ ਬਾਹਰ ਰਹਿੰਦੇ ਆ।
ਬਿਲਕੁਲ, ਜੀ ਜੀ, ਕਿਉਂਕਿ ਜੇਕਰ ਜੇ ਆਪਾਂ ਮੈਟਰੋ ਦਾ ਕਾਰਡ ਲੈਂਦੇ ਹਾਂ, ਬਾਰਸਲੋਨਾ ਦੇ ਲਾ ਲਈਏ, ਕਿਉਂਕਿ 21 ਯੂਰੋ ਸਮਥਿੰਗ ਸੈਂਟ ਦਾ ਹੈਗਾ ਕਾਰਡ ਆ।
ਜੀ।
ਜੇਕਰ ਤੁਸੀਂ ਇਹ ਸੌਕ ਦੇ ਵਿੱਚ ਤੁਸੀਂ ਜਾ ਕੇ ਅਪਲਾਈ ਕਰਦੇ ਹੋ ਤਾਂ ਤੁਹਾਨੂੰ 5 ਯੂਰੋ 60 ਸੈਂਟ ਦੇ ਵਿੱਚ ਕਾਰਡ ਮਿਲ ਡਿਸਕਾਊਂਟ ਮਿਲ ਜਾਏਗਾ।
ਕਾਫੀ ਤੁਹਾਨੂੰ ਡਿਸਕਾਊਂਟ ਮਿਲਣਾ ਹੈ ਨਾ। ਤੇ ਤੁਹਾਨੂੰ ਸਮਝ ਲਓ ਅਗਰ ਇੱਦਾਂ ਦਾ ਹੈਗਾ ਤਾਂ ਤੁਸੀਂ ਹਰ ਚੀਜ਼ ਜਿਹੜੇ ਨਾ ਪ੍ਰੋਪਰ ਰੱਖੋ, ਯਾਨੀ ਕਿ ਕੰਮ ਨਹੀਂ ਹੈਗਾ, ਤੁਸੀਂ ਇਹ ਨਹੀਂ ਕਿ ਮੈਂ ਜਾਓ ਜੀ ਕੰਮ ਦੇ ਲੱਭ ਰਿਹਾ।
ਹਾਂਜੀ,
ਜਿਸ ਦਿਨ ਤੁਹਾਨੂੰ ਕੰਮ ਨਹੀਂ ਹੈਗਾ, ਤੁਸੀਂ ਸੈਕਿੰਡ ਡੇ ਜਾ ਕੇ ਆਪਣਾ ਨਾਮ ਦਰਜ ਕਰੋ ਕਿ ਮੇਰੇ ਕੋਲ ਕੰਮ ਨਹੀਂ ਹੈਗਾ ਜੀ।
ਬਿਲਕੁਲ ਬਿਲਕੁਲ ਜ਼ਰੂਰੀ ਹੈ।
ਕਿਉਂਕਿ ਜਿਹੜੇ ਤੁਸੀਂ ਇਹ ਚੀਜ਼ਾਂ ਦੇ ਵਿੱਚ ਆਉਣਾ ਹੈ ਤਾਂ ਤੁਹਾਨੂੰ ਇਹ ਸਾਰੇ ਸਟੈਪ ਯਾਨੀ ਕਿ ਪੌੜੀਆਂ ਚੜ੍ਹਨਾ ਪੈਣੀਆਂ, ਉਹਦੇ ਵਿੱਚ ਕ੍ਰੋਸ ਕਰਨਾ ਪੈਣਾ, ਕਿਉਂਕਿ demanda de trabajo ਵੀ ਹੋਣਾ।
ਬਿਲਕੁਲ ਵੀ,
ਤੇ ਤੁਸੀਂ ਅਗਰ ਇਹ ਨਹੀਂ ਕਹੋਗੇ ਜੀ ਮੈਨੂੰ ਭੁੱਖ ਲੱਗੀ ਹੈਗੀ ਹੈ, ਤਾਂ ਕੌਣ ਤੁਹਾਨੂੰ ਰੋਟੀ ਦੇਗਾ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਤੁਸੀਂ ਦੱਸਣਾ ਹੈ ਤੇ ਸਾਰੇ ਕੰਮ ਕਰਨੇ ਹੈਗੇ, ਜਿਹੜੇ ਜਿਹੜੇ ਨਾ ਕੰਡੀਸ਼ਨਸ ਹੈਗੀ ਥੋੜ੍ਹੀਆਂ ਪੂਰੀਆਂ ਕਰਨਾ ਪੈਂਦੀਆਂ।
ਗੱਲ ਉਹੀ ਆ ਗਈ ਨਾ, ਜੇਕਰ ਜਿੰਨਾ ਚਿਰ ਬੱਚਾ ਰੋਵੇਗਾ ਨਹੀਂ ਤੇ ਮਾਂ ਨੂੰ ਕਿੱਦਾਂ ਪਤਾ ਲੱਗੇਗਾ ਕਿ ਬੱਚੇ ਨੂੰ ਭੁੱਖ ਲੱਗੀ ਆ।
ਹਾਂਜੀ ਹਾਂਜੀ ਹਾਂ, ਮਤਲਬ ਬੜੇ ਹੋ ਦੂਸਰੇ ਤਰੀਕੇ ਮੈਂ ਥੋੜ੍ਹਾ ਹੋਰ ਦਿੰਦਾ, ਥੋੜ੍ਹਾ ਕਮੇਡੀ ਟਾਈਪ 'ਚ। ਉਹ ਕਹਿੰਦੇ ਜਦ ਤੱਕ ਮਾਂ ਕਹਿੰਦੇ ਨਾ ਦੁੱਧ ਨਹੀਂ ਦਿੰਦੀ, ਜਦ ਤੱਕ ਬੱਚਾ ਰੋਂਦਾ ਨਹੀਂ, ਹੈ ਨਾ।
ਜੀ, ਹਾਂ ਹਾਂ,
ਤੇ ਅਗਰ ਮਾਂ ਦਾ ਜਿਹੜਾ ਮਤਲਬ ਹੁੰਦਾ, ਦੇਖੋ ਕਿੰਨਾ ਰੁਤਬਾ ਹੈਗਾ ਹੈ, ਤਾਂ ਉਹ ਬੱਚਾ ਜਦ ਐਵੇਂ ਹੀ ਕਰਦਾ ਨਾ, ਰੋਂਦਾ ਨਹੀਂ, ਉਦੋਂ ਤੱਕ ਉਹ ਵੀ ਨਹੀਂ ਉਹਨੂੰ ਖਾਣਾ ਮਤਲਬ ਦੁੱਧ ਦਿੰਦੇ, ਹੈ ਨਾ।
ਬਿਲਕੁਲ ਬਿਲਕੁਲ ਜੀ, ਹਾਂਜੀ, ਜੀ ਜੀ,
ਤੇ ਅਸੀਂ ਤੁਸੀਂ ਤਾਂ ਫਿਰ ਕਿੱਥੇ, ਅਗਰ ਤਾਂ ਗੌਰਮੈਂਟ ਤੋਂ ਲੈਣਾ ਇੰਨਾ ਆਸਾਨ ਨਹੀਂ ਹੈਗਾ ਆ। ਤਾਂ ਪਲੀਜ਼ ਤੁਸੀਂ ਆਪਣੀ ਆਵਾਜ਼ ਉਠਾਇਆ ਕਰੋ ਤੇ ਆਪਣੇ ਹੱਕਾਂ ਵਾਸਤੇ ਜਾਇਆ ਕਰੋ।
ਬਿਲਕੁਲ ਬਿਲਕੁਲ ਬਿਲਕੁਲ, ਜਾਓ, ਹਾਂਜੀ। ਤੇ ਤੁਹਾਨੂੰ ਦੱਸ ਦਈਏ, ਜਿੰਨੀਆਂ ਵੀ ਅਸੀਂ ayuda ਦੱਸੀਆਂ, ਤੁਸੀਂ ਤੁਹਾਡੇ ਰਾਈਟ ਆ, ਤੁਹਾਡੇ ਹੱਕ ਆ, ਤੁਸੀਂ ਜਾ ਕੇ ayuda ਆਪਣੀ ਪਦੀਰ ਕਰੋ। ਇਹ ਜੇਕਰ ਤੁਹਾਨੂੰ ਕੁਛ ਵੀ ayuda ਵਗੈਰਾ ਦੀ ਸਮਝ ਨਹੀਂ ਲੱਗ ਰਹੀ, ਜੇਕਰ ਤੁਹਾਨੂੰ ਅਪਲਾਈ ਨਹੀਂ ਕਰਨੀ ਆਉਂਦੀ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਹੈਲਪ ਕਰੀਏ ਤੇ ਤੁਸੀਂ ਜਸਪਾਲ ਸਿੰਘ ਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਇਹਨਾਂ ਨਾਲ ਮਿਲ ਸਕਦੇ ਹੋ ਤੇ ਇਹ ਤੁਹਾਡੀ ਮਦਦ ਕਰਨਗੇ ਆਫਿਸ ਜਾਣ ਦੇ ਵਿੱਚ ਤੇ ਜੋ ਤੁਹਾਡੀ ayuda ਆ ਉਹ ਪੇਪਰ ਵਰਕ ਕਿਸ ਤਰ੍ਹਾਂ ਹੋਣਾ ਹੈ, ਸਪੈਨਿਸ਼ ਜੇਕਰ ਤੁਹਾਨੂੰ ਘੱਟ ਆਉਂਦੀ ਹੈ ਤਾਂ ਵੀ ਤੁਹਾਡੀ ਹੈਲਪ ਕਰਨਗੇ। ਤੇ ਤੁਸੀਂ ਕੰਟੈਕਟ ਕਿੱਦਾਂ ਕਰ ਸਕਦੇ ਹੋ, ਜਸਪਾਲ ਜੀ ਆਪਣਾ ਤੁਹਾਨੂੰ ਨੰਬਰ ਦੱਸਣਗੇ ਜੀ।
ਹਾਂਜੀ, ਮੈਨੂੰ ਤੁਸੀਂ ਮੇਰੇ ਖਿਆਲ ਚਿਹਰਾ ਦੇਖੇ ਹੋਣਗੇ ਮੈਜੋਰਟੀ ਜਿਹੜੇ ਸਾਡੇ ਬੰਦੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਫਿਰ ਮੈਂ ਆਪਣੇ ਵੱਲੋਂ।
ਜੀ ਜੀ
ਤੇ ਮੇਰਾ ਨਾਮ ਜਸਵਾਲ ਹੈ ਤੇ ਜਸਵਾਲ ਨਾਮ ਤੇ ਮੈਨੂੰ ਜਾਣਦੇ ਸਾਰੇ, ਠੀਕ ਹੈ ਜੀ।
ਜੀ ਜੀ
ਤੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਇੱਦਾਂ ਕੰਮ ਕਰਦਾ ਰਹਿੰਦਾ। ਤੇ ਮੇਰਾ ਟੈਲੀਫੋਨ ਨੰਬਰ ਹੈ 687227079, 687227079।
ਜੀ। ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਹੋਵੇ ਜਾਂ ਫਿਰ ਤੁਸੀਂ ਕੁਛ ਵੀ ਪੁੱਛਣਾ ਹੋਵੇ, ਤੁਸੀਂ ਕਮੈਂਟ ਵਿੱਚ ਵੀ ਥੱਲੇ ਕਮੈਂਟ ਲਿਖ ਸਕਦੇ ਹੋ। ਤੇ ਵੀਡੀਓ ਅਗਰ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਦੀ ਸਪੋਰਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਜੇਕਰ ਜਿਸ ਦੇ ਵਿੱਚ ਤੁਹਾਡੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਜਿਹੜੀ ਮਦਦ ਕਰ ਸਕੀਏ ਤੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਆਪਣੀ ਕਮਿਊਨਿਟੀ ਨਾਲ ਜੁੜ ਸਕੀਏ, ਤਾਂ ਕਿ ਬਹੁਤ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਹਨ ਜੋ ਕਿ ਤੁਹਾਨੂੰ ਨਹੀਂ ਪਤਾ, ਰੂਲ ਰੈਗੂਲੇਸ਼ਨ ਨਹੀਂ ਪਤਾ ਆ, ਤੇ ਅਸੀਂ ਦੱਸ ਸਕੀਏ।
ਜਿਹੜੇ ਸਾਹਿਲ ਆਪਣੇ ਵੀਰ ਕਹਿੰਦੇ ਆ ਛੋਟੇ ਸਾਹਿਲ ਸਿੰਘ ਜੀ, ਇਹਨਾਂ ਦਾ ਜਿਹੜੀ ਗੱਲ ਕਰ ਰਹੇ, ਇਹ ਬਿਲਕੁਲ ਬਹੁਤ ਇੰਪੋਰਟੈਂਟ ਪੁਆਇੰਟ ਹੈਗਾ ਆ। ਇਹ ਇਕੱਲੇ ਕੁਛ ਨਹੀਂ ਕਰ ਸਕਦੇ। ਹੁਣ ਇਹਨਾਂ ਨੇ ਮੈਨੂੰ ਸੱਦਿਆ ਸੀਗਾ ਤੇ ਮੈਂ ਆਇਆ, ਹੈ ਨਾ।
ਬਿਲਕੁਲ ਜੀ।
ਅਗਰ ਇਹਨਾਂ ਨੇ ਮੈਨੂੰ ਸੱਦਿਆ ਹੈ ਇੱਥੇ, ਅਗਰ ਮੈਂ ਨਹੀਂ ਆਉਂਦਾ ਤੇ ਫਿਰ ਕੁਛ ਨਹੀਂ ਕਰ ਪਾਉਣਾ, ਹੈ ਨਾ। ਤੇ ਇਸ ਕਰਕੇ ਸਾਰਿਆਂ ਅੱਗੇ ਇਹੀ ਹੈ ਕਿ ਇੱਕ ਦੂਜੇ ਦਾ ਸਾਥ ਦਿਓ, ਸਾਹਿਲ ਸਿੰਘ ਜੀ ਦਾ ਸਾਥ ਦਿਓ ਅਤੇ ਜਿਹੜੀ ਤੁਹਾਡੀ ਆਵਾਜ਼ ਹੈਗੀ ਹੈ, ਇਹ ਯਾਨੀ ਕਿ ਸੋਸ਼ਲ ਮੀਡੀਆ ਰਾਹੀਂ, ਚੈਨਲ ਦੇ ਰਾਹੀਂ, ਜਿਹੜੀ ਇੱਥੇ ਦੀ ਗੌਰਮੈਂਟ ਹੈ ਜਾਂ ਆਪਣੀ ਇੰਡੀਆ ਗੌਰਮੈਂਟ ਹੈ, ਕਿ ਜਿੱਥੇ ਵੀ ਹੈਗਾ ਕਿ ਤੁਹਾਡੀ ਜਿਹੜੀ ਆਵਾਜ਼ ਜਿਹੜੇ ਪਹੁੰਚਾ ਸਕਣ।
ਬਿਲਕੁਲ। ਬਿਲਕੁਲ ਜੀ।
ਤਾਂ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਇੱਕ ਦੂਜੇ ਦਾ ਸਾਥ ਦਿਓ, ਇੱਕ ਦੂਜੇ ਨਾਲ ਖੜੋ।
ਬਿਲਕੁਲ।
ਇਸ ਟਾਈਮ ਜਿੱਦਾਂ ਸਾਹਿਲ ਸਿੰਘ ਜੀ ਇਹਨਾਂ ਨੇ ਬਹੁਤ ਯਾਨੀ ਕਿ ਹੈਡ ਟੂ ਟੋ, ਯਾਨੀ ਕਿ ਅੱਡੀ ਤੋਂ ਲੈ ਕੇ ਸਿਰ ਤੱਕ ਜ਼ੋਰ ਲਾ ਰਹੇ ਕਿ ਆਪਣੀ ਜਿਹੜੀ ਕਮਿਊਨਿਟੀ ਦੀ ਆਵਾਜ਼ ਹੈਗੀ ਹੈ ਜਾਂ ਜਿਹੜੇ ਇੱਥੇ ਦੀ ਗੌਰਮੈਂਟ ਦੀ ਕੋਈ ਬੈਨੀਫਿਟਸ ਹੈਗੇ ਆ, ਆਵਾਜ਼ ਹੈਗੀ ਗੌਰਮੈਂਟ ਦੀ, ਉਹ ਤੁਹਾਡੇ ਕੰਨਾਂ ਤੱਕ ਪਹੁੰਚਾਉਣ ਦੀ ਪੂਰੀ ਜੱਦੋ-ਜਹਿਦ 'ਚ ਯਾਨੀ ਕਿ ਕੋਸ਼ਿਸ਼ ਕਰ ਰਹੇ ਹਨ। ਤਾਂ ਆਪਾਂ ਇਹਨਾਂ ਦੇ ਬਹੁਤ ਧੰਨਵਾਦੀ ਹੈ ਕਿ ਚਲੋ ਇੱਦਾਂ ਦੇ ਚਿਹਰੇ ਸਾਨੂੰ ਚਾਹੀਦੇ ਹੈਗੇ ਆ ਅਤੇ ਸਾਡੇ ਵੀਰ ਭੈਣ ਭਰਾ ਹੋਰ ਵੀ ਇੱਦਾਂ ਦੇ ਕੋਈ ਹੋਣ ਤਾਂ ਸਾਡੇ ਨਾਲ ਕੰਟੈਕਟ ਕਰੋ ਅਤੇ ਅਸੀਂ ਉਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਬਿਲਕੁਲ।
ਅਤੇ ਚਾਹੀਦਾ ਸਾਨੂੰ ਕਿ ਇੱਕ ਜਿੱਦਾਂ ਫੈਮਿਲੀ ਪਰਿਵਾਰ ਬਣ ਕੇ ਰਹੋ ਅਤੇ ਇੱਕ ਦੂਜੇ ਦੇ ਕੰਮ ਆਉਂਦੇ ਰਹੋ, ਹੈ ਨਾ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਹੈ ਨਾ। ਉਹ ਜਦ ਕਹਿੰਦੇ ਨਾ ਹੁਣ ਯੂਨਿਟੀ is strength, ਹੈ ਨਾ, ਏਕਤਾ 'ਚ ਹੀ ਬਲ ਹੈਗਾ ਆ।
ਬਿਲਕੁਲ। ਏਕਤਾ ਜੀ।
ਅਤੇ ਇਕੱਲਾ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸਾਰਿਆਂ ਦੇ ਜਿਹੜੇ ਵੀ ਹੈਗੇ ਆ, ਗੈਟ ਟੂਗੇਦਰ ਹੋ ਜੋ, ਇਕੱਠੇ ਰਹੋ ਅਤੇ ਇੱਕ ਦੂਜੇ ਦਾ ਸਾਥ ਦਿਓ। ਅਤੇ ਸਪੈਸ਼ਲੀ ਸਾਡੇ ਸਾਹਿਲ ਸਿੰਘ ਜੀ ਦਾ ਤੁਸੀਂ ਜਿੰਨਾ ਵੀ ਹੈ ਸਾਥ ਦਿਓ, ਵੱਧ ਤੋਂ ਵੱਧ ਇਹਨਾਂ ਦਾ ਹਿੱਸੇਦਾਰ ਬਣੋ ਇਹਨਾਂ ਦੇ ਜੋ ਵੀ ਪ੍ਰੋਗਰਾਮ ਕਰਦੇ ਆ, ਅਤੇ ਕੱਲ੍ਹ ਨੂੰ ਇਹਨਾਂ ਨੇ ਤੁਹਾਨੂੰ ਹੋਰ ਅੱਗੇ ਉੱਪਰ ਲੈ ਕੇ ਆਉਣਗੇ।
ਬਿਲਕੁਲ ਜੀ।
ਧੰਨਵਾਦ ਜੀ।
ਜੀ, ਧੰਨਵਾਦ ਤੁਹਾਡਾ ਜੀ ਆਉਣ ਦਾ ਬਹੁਤ ਬਹੁਤ।
ਅਤੇ ਧੰਨਵਾਦ ਸਾਹਿਲ ਜੀ ਤੁਹਾਡਾ ਬਹੁਤ।
ਜੇਕਰ ਤੁਸੀਂ ਸਾਡੇ ਨਾਲ ਵੀ ਕੰਟੈਕਟ ਕਰਨਾ ਚਾਹੁੰਦੇ ਹੋ ਤੇ ਡਿਸਕ੍ਰਿਪਸ਼ਨ ਦੇ ਵਿੱਚ Telegram ਦਾ ਲਿੰਕ ਹੈ, ਤੇ ਜੇਕਰ ਤੁਸੀਂ ਸਾਡੇ ਨਾਲ WhatsApp 'ਤੇ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਵੀ ਅਸੀਂ ਉਸ ਦੇ WhatsApp ਆਪਣੇ Telegram ਦੇ ਗਰੁੱਪ ਵਿੱਚ ਆਪਣਾ WhatsApp number ਲਿਖਿਆ ਹੋਇਆ ਹੈ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹਾਂ,
ਬਾਕੀ ਸਕਰੀਨ ਦੇ ਉੱਤੇ ਤੇ ਜਸਪਾਲ ਸਿੰਘ ਜੀ ਦਾ ਨੰਬਰ ਚੱਲ ਰਿਹਾ ਹੈ ਤੇ ਤੁਸੀਂ ਇਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਅਸੀਂ ਹੋਰ ਵੀਡੀਓ ਵੀ ਲੈ ਕੇ ਆਵਾਂਗੇ ਤੇ ਮਿਲਦੇ ਹਾਂ ਤੁਹਾਨੂੰ ਅੱਗੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ। ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਸਾਰੇ, ਤੁਹਾਡਾ ਵੀ ਬਹੁਤ ਧੰਨਵਾਦ ਅਤੇ ਸਰੋਤਿਆਂ ਦਾ ਵੀ ਬਹੁਤ ਧੰਨਵਾਦ ਹੈ ਕਿ ਜਿਹੜਾ ਥੋੜ੍ਹਾ ਟਾਈਮ ਕੱਢ ਕੇ ਸਾਡੀਆਂ ਗੱਲਾਂ ਸੁਣਨਗੇ ਅਤੇ ਸਾਡਾ ਯਾਨੀ ਕਿ ਸਾਹਿਲ ਸਿੰਘ ਜੀ ਦਾ ਸਾਥ ਦੇਣਗੇ।
ਜੀ। ਸੁਣ ਰਹੇ ਜੀ।
Thank you.
ਜੀ, thank you.